ਸੱਤਰ ਸਾਲ ਪੁਰਾਣਾ ਕੰਮ ਆ ਸੱਜਣੋ, ਸੱਤਰ ਸਾਲ ਬਹੁਤ ਹੁੰਦੇ ਆ। ਇੰਨਾ ਪੁਰਾਣਾ ਐਕਸਪੀਰੀਅੰਸ ਕਰਕੇ ਜਿਵੇਂ ਕਿ ਜੀ ਕੋਈ ਸਮਝੌਤਾ ਤਾਂ ਕਰਦੇ ਨਹੀਂ ਬਈ ਕੁਆਲਿਟੀ ਦੇ ਨਾਲ।
ਹਾਂਜੀ,
ਉੱਕਾ ਬੁੱਕਾ ਟਰਾਲਾ ਲੈ ਕੇ ਜਾਣਾ ਉਵੇਂ ਲੈ ਜਾਓ। ਤੋਲ ਦੇ ਵਿੱਚ ਕਿੰਨੇ ਪੈਸਿਆਂ ਦਾ ਪਊ?
ਦੋ ਤੋਲ ਦੇ ਵਿੱਚ ਅਠਾਸੀ ਰੁਪਏ ਕਿਲੋ ਹੈ ਵੀਰ ਜੀ।
ਠੀਕ ਹੈ,
ਬਾਕੀ ਜਿਹੜਾ ਬਾਈ ਆਪਣੀ ਵੀਡੀਓ ਦੇਖ ਕੇ ਆਏਗਾ, ਤੁਸੀਂ ਇੰਨੀ ਦੂਰ ਤੋਂ ਆਏ ਹੋ, ਉਹਨੂੰ ਆਪਾਂ ਇੱਕ ਰੁਪਿਆ ਖੰਡ ਹੋਰ ਡਿਸਕਾਊਂਟ ਦੇ ਦਾਂਗੇ।
ਹਾਂਜੀ,
ਇਹ ਚੌਦਾਂ ਫੁੱਟ ਹੈ ਜੀ, ਸਵਾ ਦੋ ਫੁੱਟ ਬਾਡੀ ਹੈ, ਤਿੰਨ ਫੁੱਟ ਦਾ ਉੱਪਰ ਇਹਨੂੰ ਬਿੱਡ ਲਾਇਆ ਹੋਇਆ ਹੈ।
ਠੀਕ ਹੈ। ਤਿੰਨ ਫੁੱਟ ਦਾ ਬੈੱਡ ਲੱਗਿਆ ਵਾ।
ਹਾਂਜੀ, ਰੇਲ ਵਾਲਾ ਹਿੱਸਾ ਹੈ।
ਇਹ ਕਿੰਨੇ ਪੈਸਿਆਂ 'ਚ ਤਿਆਰ ਹੋ ਜਾਂਦੀ ਹੈ?
ਇਹ ਇੱਕ ਲੱਖ ਨੱਬੇ ਹਜ਼ਾਰ ਦੀ ਹੈ, ਬਾਈ ਕੁਇੰਟਲ ਇਹਦਾ ਵਜਨ ਹੈ ਜੀ,
ਇੱਕ ਲੱਖ ਤੇ ਨੱਬੇ ਹਜ਼ਾਰ ਦੀ। ਪੰਜ ਸਾਲ ਦੀ ਸੱਜਣੋ ਸਾਰੇ ਟਰਾਲੇ ਦੀ ਗਾਰੰਟੀ ਆ, ਇੰਨੀ ਕੋਈ ਨਹੀਂ ਚੱਕਦਾ।
ਪੰਜ ਸਾਲ ਦੀ।
ਤੇ ਜਿਵੇਂ ਕਹਦੀ ਹਿੱਸੇ ਨੂੰ ਤਾਂ ਯਾਰ ਹੁੰਦਾ ਹੀ ਕੁਛ ਨਹੀਂ।
ਹਾਂਜੀ, ਹਿੱਸਾ ਹਿੱਸਾ ਰੇਲ ਦਾ ਹੈ ਜੀ, ਦਸ ਨਟੀ ਹੱਬ ਹੈ, ਸਟੀਲ ਦੀ ਹੱਬਾਂ ਨੇ।
ਠੀਕ ਹੈ,
ਜਿੱਦਾਂ ਲੋਡ ਦੀ ਟਰਾਲੀਆਂ ਵੀਰ ਜੀ ਝੋਲ ਮਾਰਦੀਆਂ ਨੇ, ਟਰੈਕਟਰ ਦੀ ਰੇਸ ਨਹੀਂ ਆਣ ਦਿੰਦੀਆਂ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਏਗੀ।
ਹਾਂ,
ਪਿੰਡ 'ਚ ਜਿੱਦਾਂ ਆਪਣਾ ਬਲੌਕ ਜੇ ਲੱਗੇ ਹੁੰਦੇ, ਉਹਨਾਂ ਦੇ ਟਰਾਲੀਆਂ ਖੜਕਦੀਆਂ ਨੇ, ਆਪਾਂ ਵੀਰਾਂ ਨੂੰ ਟਰੈਕਟਰ ਦੇ ਦਾਂਗੇ, ਉਹ ਖੜਾ ਵੀਹ ਕਿਲੋਮੀਟਰ ਪਹਿਲਾਂ ਚੈੱਕ ਕਰਕੇ ਆਵੇ, ਜੇ ਟਰਾਲੀ ਖੜਕੇਗੀ ਆਪਣੀ ਲੈਵੇ ਨਾ ਬਸ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਸੱਜਣੋ, ਇੰਨੀ ਗਾਰੰਟੀ ਕੋਈ ਨਹੀਂ ਦਿੰਦਾ ਜਿੰਨੀਆਂ ਇੱਧਰ ਮੋਹਣ ਚੱਕੀ ਜਾਂਦਾ।
ਹੋਰ ਬੋਲੋ ਜੀ। ਇਹ ਇਕੱਤੀ ਪਲੱਸ ਵਾਲੀ ਵਜਨ ਦੀ ਜਿਹੜੀ ਟਰਾਲੀਆਂ ਨੇ, ਇਹਨਾਂ ਦੀ ਆਪਾਂ ਗਾਰੰਟੀ ਦੇਵਾਂਗੇ।
ਠੀਕ ਹੈ,
ਗੰਨਾ, ਰੇਤਾ, ਪੱਥਰ, ਕਣਕ, ਝੋਨਾ ਦਾ ਆਪਣਾ ਆਮ ਹੈ, ਜਿੰਨਾ ਮਰਜ਼ੀ ਲੋਡ ਪਾਓ, ਕੋਈ ਦਿੱਕਤ ਆਏਗੀ ਇੱਥੇ ਟਰਾਲੀ ਖੜੀ ਕਰ ਜੋ, ਆਪਣੀ ਫੁੱਲ ਗਾਰੰਟੀ ਹੈ ਜੀ ਪੰਜ ਸਾਲ ਦੀ।
ਠੀਕ ਹੈ। ਕਣਕ ਝੋਨਾ ਤਾਂ ਆਮ ਆ। ਠੀਕ ਹੈ।
ਇਹ ਇੱਥੇ ਚਾਸੀ ਦੇ ਵੀ ਆਪਾਂ ਨੇ ਲੇਜ਼ਰ ਕਟਿੰਗ ਦੇ ਨਾਲ ਬਹੁਤ ਡਿਜ਼ਾਈਨ ਕੀਤੇ ਹੋਏ ਆ। ਇਹਨਾਂ ਦੇ ਨੀਚੇ ਸਟਾਰ ਲਾਈਟਾਂ ਨੇ ਵੀਰ ਜੀ, ਜਿਹੜੀ ਰਾਤ ਨੂੰ ਪੂਰੀ ਚਮਕ ਕਰਦੀਆਂ ਨੇ, ਉਹ ਨੀਚੇ ਲਾਈ ਹੋਈਆਂ ਨੇ, ਉਹਨਾਂ ਦਾ ਰਾਤ ਨੂੰ ਪਤਾ ਲੱਗੇਗਾ।
ਤਾਰ ਲਾਈਟਾਂ ਲੱਗੀਆਂ ਨੇ।
ਇਹ ਬਾਰਾਂ ਫੁੱਟ ਦੀ ਆਰਡਰ ਤੇ ਤਿਆਰ ਹੋਈ ਖੜੀ ਹੈ ਵੀਰ ਜੀ ਟਰਾਲੀ। ਉਹ ਛੇ ਐਮ ਐਮ ਦਾ ਫਰਸ਼ ਹੈ ਵੀਰ ਜੀ, ਜਹਾਜ਼ ਜਹਾਜ਼ ਵਾਲਾ ਫਰਸ਼ ਹੈ ਜੀ, ਸਮੁੰਦਰੀ ਜਹਾਜ਼ ਵਾਲਾ ਜੀ।
ਕਿਹੜਾ ਫਰਸ਼ ਲਾਇਆ ਵਾ? ਕਿਆ ਬਾਤ ਆ। ਠੀਕ ਹੈ, ਸਮੁੰਦਰੀ ਜਹਾਜ਼ ਵਾਲਾ ਫਰਸ਼ ਆ ਸੱਜਣੋ ਇਹ।
ਹਾਂਜੀ, ਇਹ ਜਿੰਨਾ ਚੱਲੇਗਾ ਉਨਾ ਵਾਈਟ ਨਿਕਲੇਗਾ ਜੀ।
ਠੀਕ, ਜਿਹੜੀਆਂ ਦੂਜੀਆਂ ਪਿਘਲਾ ਕੇ ਲਿਆ ਹੁੱਕਾਂ ਨੇ, ਉਹਦਾ ਤੇ ਇਹਦੇ ਵਜਨ ਦਾ ਵੀ ਬੜਾ ਫਰਕ ਹੋਣਾ।
ਬਹੁਤ ਫਰਕ ਹੈ ਬਾਈ ਜੀ, ਉਹ ਤਾਂ ਅਠਾਈ ਅਠਾਈ ਕਿਲੋ ਦੀ ਆ ਜਾਂਦੀ ਹੈ, ਬਿਆਲੀ ਕਿਲੋ ਦੀ ਹੁੱਕ ਹੈ ਜੀ।
ਤੁਸੀਂ ਮਿੱਤਰੋ ਸਲਾਹ ਜੀ ਬਣਾ ਰਹੇ ਹੋ ਵੀ ਯਾਰ ਸੋਹਣਾ ਟਰਾਲਾ ਤਿਆਰ ਕਰਵਾਉਣਾ, ਤਾਂ ਅੱਜ ਤੁਹਾਨੂੰ ਬੰਦਾ ਮਿਲਾਉਣਾ ਜਿਹੜਾ ਵਾਜਬ ਜਿਹੇ ਰੇਟ ਦੇ ਵਿੱਚ ਤੁਹਾਨੂੰ ਸਾਰੇ ਸਾਈਜ਼ਾਂ ਦਾ ਟਰਾਲਾ ਦਊਗਾ। ਪਹਿਲਾਂ ਟਰਾਲਿਆਂ ਦੀ ਕੈਮਰਾ ਮਾਰਦੇ, ਬੰਦੇ ਕਿ ਨਹੀਂ ਬਾਅਦ ਚ ਮਾਰਨਾ ਆਪਾਂ। ਤੇ ਟਰਾਲੇ ਜਿਵੇਂ ਕਿ ਬੜੇ ਰੂਹ ਨਾਲ ਤਿਆਰ ਕਰਦਾ, ਤੇ ਬਾਈ ਦੇ ਟਰਾਲੇ ਜਾਂਦੇ ਵੀ ਆਲ ਸਟੇਟਾਂ ਦੇ ਵਿੱਚ ਜਾਂ ਡਿਲੀਵਰੀ ਸਾਰੇ ਕਿਤੇ ਕਰ ਦਿੰਦਾ। ਤੇ ਇਹ ਵੀਰ ਆਪਣੇ ਨਾਲ ਆ ਜੀ ਬਾਈ ਮੋਹਨ, ਮੋਹਨ ਐਂਟਰਪ੍ਰਾਈਜ਼ ਦੇ ਨਾਂ ਦੇ ਉੱਤੇ ਬਾਈ ਦੀਆਂ ਵਾਲੇ ਫਰਮ, ਤੇ ਉੱਥੇ ਆ ਕੇ ਗੱਲਬਾਤ ਵੀ ਕਰ ਸਕਦੇ ਹੋ। ਹੋਰ ਬਈ ਮੋਹਨ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਆਪਣਾ ਸਤਿ ਸ੍ਰੀ ਅਕਾਲ ਹੈ ਜੀ।
ਹਾਂਜੀ
ਆਪਣੇ ਕੋਲ ਪਹੁੰਚੋ ਵੀਰ ਜੀ, ਬਾਕੀ ਵੀਡੀਓ 'ਚ ਤੁਹਾਨੂੰ ਸਭ ਕੁਝ ਆਪਾਂ ਦੱਸਾਂਗੇ ਜੀ।
ਹਾਂਜੀ ਹਾਂਜੀ, ਤੇ ਜਾਣਕਾਰੀ ਦਵਾਂਗੇ ਤੁਹਾਨੂੰ ਸੱਜਣੋ ਸਾਰੀ। ਤੇ ਟਰਾਲੇ ਪਹਿਲਾਂ ਮੈਨੂੰ ਸ਼ੁਰੂ ਦੇ ਉੱਤੇ ਇੱਕ ਗੱਲ ਕਲੀਅਰ ਕਰ ਦੇ, ਕਿੰਨੇ ਸਾਈਜ਼ ਤੋਂ ਲੈ ਕੇ ਕਿੱਥੋਂ ਤੱਕ ਬਣਾ ਦਿੰਦੇ ਹੋ?
ਹਾਂਜੀ ਵੀਰ ਜੀ, ਆਪਾਂ ਚਾਹੇ ਦਸ ਫੁੱਟ ਬਣਾ ਲਓ, ਚਾਹੇ ਨੌ ਫੁੱਟ ਬਣਾ ਲਓ, ਉਸ ਤੋਂ ਬਾਅਦ ਵੱਡੇ ਟਰਾਲੇ ਛੱਬੀ ਫੁੱਟ ਤੱਕ ਆਪਾਂ ਤਿਆਰ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ,
ਆਪਣੇ ਫੋਰਮੈਨਾਂ ਦਾ ਐਕਸਪੀਰੀਅੰਸ ਹੈ ਜਿਹੜਾ, ਉਹ ਛੱਬੀ ਫੁੱਟ ਤੱਕ ਹੈ।
ਤੇ ਜਦੋਂ ਤੇਰੇ ਕੋਲ ਮੋਹਨ ਬਾਈ ਆਰਡਰ ਆ ਗਿਆ, ਬੰਦੇ ਨੇ ਆਰਡਰ ਦਿੱਤਾ ਅੱਜ ਵੀ ਮੋਹਨ ਵੀ ਸਾਡਾ ਟਰਾਲਾ ਕਰਦੇ ਤਿਆਰ, ਕਿੰਨੇ ਟਾਈਮ 'ਚ ਤਿਆਰ ਕਰ ਦੇਣਾ?
ਹਾਂਜੀ ਹਾਂਜੀ ਹਾਂਜੀ, ਇੱਕ ਹਫਤੇ ਦਾ ਟਾਈਮ ਹੈ ਜੀ, ਸੋਲਾਂ ਫੁੱਟ ਤੱਕ ਇੱਕ ਹਫਤੇ ਦਾ ਟਾਈਮ ਲੈਂਦੇ ਆਪਾਂ, ਉਸ ਤੋਂ ਬਾਅਦ ਦਸ ਦਿਨ ਦਾ ਲੈਂਦੇ ਆ।
ਠੀਕ ਹੈ,
ਜਿਹੜੇ ਬਾਈ ਦਾ ਛੱਬੀ ਫੁੱਟ, ਚੌਵੀ ਫੁੱਟ, ਬਾਈ ਫੁੱਟ ਦਾ ਆਰਡਰ ਆ ਗਿਆ, ਉਹਦਾ ਆਪਣਾ ਵੀਹ ਤੋਂ ਬਾਈ ਦਿਨ ਵੀ ਲੈਂਦੇ ਆ ਆਪਾਂ।
ਠੀਕ ਹੈ। ਵੀਹ ਤੋਂ ਬਾਈ ਦਿਨ ਵੀ ਲੈਂਦੇ ਆ। ਤੇ ਹੁਣ ਜੇ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਵਾਲੇ ਪਾਸੇ ਚੱਲਦੇ ਆ, ਸੋਲਾਂ ਫੁੱਟ ਆ ਉਧਰ ਵੀ ਖੜਾ ਤੇ ਸੋਲਾਂ ਫੁੱਟ ਹੀ ਆ ਖੜਾ ਹਨਾ ਮੋਹਨ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਬਾਰੇ ਪਾ ਚੱਲਣਾ, ਜਿਵੇਂ ਕਿ ਟਰੈਕਟਰ ਦੇ ਪਿੱਛੇ ਵੀ ਪਾਇਆ ਵਾ।
ਇਹ ਦੇਖੋ ਜੀ, ਟਰੈਕਟਰ ਦੇ ਪਿੱਛੇ ਪਾ ਕੇ ਆਪਾਂ ਨੇ ਖੜਾਇਆ ਹੋਇਆ। ਜਿੱਦਾਂ ਬਾਈ ਜੀ ਅੱਜ ਕੱਲ ਕਹਿੰਦੇ ਨੇ ਕਿ ਇਹ ਗਾਟਾ ਟਾਇਰਾਂ ਦੇ ਵਿੱਚ ਤਾਂ ਨਹੀਂ ਫਸੂਗਾ, ਇਹਦੀ ਪ੍ਰੋਪਰ ਸੈਟਿੰਗ ਵੀਰਾਂ ਨੂੰ ਦਿਖਾ ਦਿਓ, ਟਰੈਕਟਰ ਦੇ ਪਿੱਛੇ ਖੜਿਆ ਹੋਇਆ ਇਹ ਤਾਂ ਜੀ।
ਠੀਕ ਹੈ, ਠੀਕ ਹੈ। ਤਾਂ ਫਰਕ ਹੀ ਬਹੁਤ ਹੈ ਇਹਦਾ, ਨੇੜੇ ਵੀ ਹੈ ਨਹੀਂ। ਹੁੱਕ ਬਹੁਤ ਲੰਬੀ ਹੈ ਤੇ ਹੁੱਕ ਦਾ ਜਰਾ ਚੀਜ਼ ਦਾ ਵੀ ਫਰਕ ਆ ਜਰਾ ਬਾਕੀਆਂ ਨਾਲੋਂ।
ਹਾਂਜੀ, ਇਹ ਚੀਜ਼ ਵੀਰ ਜੀ ਇਹ ਇਹ ਚੌਰਸ ਹੁੱਕ ਹੈ।
ਹਾਂਜੀ, ਗੋਲ
ਇੱਕ ਤੁਸੀਂ ਦੇਖੀ ਹੋਣੀ ਗੋਲ ਹੁੱਕ ਹੁੰਦੀ ਹੈ, ਉਹ ਆਪਾਂ ਪਾਉਂਦੇ ਨਹੀਂ ਤਾਂ ਕਿ ਉਹ ਲੋਹਾ ਪੰਗਲਾ ਕੇ ਲੋਹੇ ਦੀ ਪਹਿਲਾਂ ਹੀ ਜਾਨ ਕੱਢ ਕੇ ਉਹਨੂੰ ਗੋਲ ਕਰਦੇ ਆ ਮਸ਼ੀਨ ਨਾਲ।
ਬਿਲਕੁਲ।
ਇਹ ਲੱਠੇ ਦੀ ਹੈ ਜੀ, ਇਹਦੀ ਮਜ਼ਬੂਤੀ ਕਿਸੇ ਹੁੱਕ ਦੀ ਵੀ ਇਹਦੇ ਬਰਾਬਰ ਮਜ਼ਬੂਤੀ ਨਹੀਂ ਹੈਗੀ।
ਠੀਕ ਹੈ,
ਇਹ ਵੀਰਾਂ ਨੂੰ ਕਈ ਕਈ ਕਿਸਾਨ ਵੀਰਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ ਵੀ ਉਹ ਪੰਗਲਾ ਕੇ ਲੋਹੇ ਨੂੰ ਫੇਰ ਗੋਲ ਕਰੀ ਹੁੰਦੀ ਹੈ।
ਮਜ਼ਬੂਤੀ ਨਹੀਂ ਹੈਗੀ ਇਹਦੇ ਬਰਾਬਰ। ਠੀਕ ਹੈ, ਫੇਰ ਗੋਲ ਕਰਦੇ ਆ। ਤੇ ਹੁੱਕ ਤੇ ਇੱਧਰ ਮਾਰ ਕੈਮਰਾ, ਜਿਵੇਂ ਕਹਦੀਏ ਜਿਹੜੀਆਂ ਦੂਜੀਆਂ ਪਿਘਲਾ ਕੇ ਲਿਆ ਹੁੱਕਾਂ ਨੇ, ਉਹਦਾ ਤੇ ਇਹਦੇ ਵਜਨ ਦਾ ਵੀ ਬੜਾ ਫਰਕ ਹੋਣਾ।
ਹਾਂਜੀ, ਬਹੁਤ ਫਰਕ ਹੈ ਬਾਈ ਜੀ, ਉਹ ਤਾਂ ਅਠਾਈ ਅਠਾਈ ਕਿਲੋ ਦੀ ਆ ਜਾਂਦੀ ਹੈ, ਬਿਆਲੀ ਕਿਲੋ ਦੀ ਹੁੱਕ ਹੈ ਜੀ।
ਬਿਆਲੀ ਕਿਲੋ ਦੀ ਹੁੱਕ ਆ ਸੋਲਾਂ ਫੁੱਟੇ ਟਰਾਲੇ ਦੀ।
ਹਾਂਜੀ
ਤੇ ਹੁਣ ਜੇ ਆਪਾਂ ਗੱਲ ਕਰੀਏ ਮੋਹਨ ਬਈ, ਜਿਵੇਂ ਹੁਣ ਇਹਦੇ ਰੰਗ ਕਰਿਆ ਵਾ, ਮੇਨ ਚੀਜ਼ ਆ ਜਾਂਦੀ ਹੈ ਇਹਦੇ ਆਹ ਚਾਦਰ ਜਿਹੜੀ ਆਪਾਂ ਵਰਤਦੇ ਆ, ਕਿੰਨੇ ਗੇਜ ਵਰਤਦੇ ਆ ਸਾਈਡਾਂ ਫਰਸ਼?
ਹਾਂਜੀ ਹਾਂਜੀ ਹਾਂਜੀ। ਇਹ ਦਸ ਗੇਜ ਸਾਈਡ ਵਾਲੀ ਚਾਦਰ ਹੈ ਵੀਰ ਜੀ, ਦਸ ਗੇਜ ਤੋਂ ਆਪਾਂ ਵੱਧ ਘੱਟ ਦਾ ਵਰਤਦੇ ਹੀ ਨਹੀਂ।
ਠੀਕ ਹੈ,
ਮੰਨ ਲਓ ਜਿੱਦਾਂ ਬਾਰਾਂ ਗੇਜ, ਬਾਰਾਂ ਗੇਜ ਆਪਾਂ ਮਨਾ ਕਰ ਦਿੰਦੇ ਆ ਤਾਂ ਕਿ ਆਪਣਾ ਸਾਰਾ ਨੈੱਟ ਤੇ ਕੰਮ ਹੈ ਬਾਈ ਜੀ।
ਠੀਕ ਹੈ,
ਅੱਜ ਕੱਲ ਕੋਈ ਗਲਤ ਵੀਡੀਓ ਆਪਣੀ ਇਸਤੇਮਾਲ ਨਾ ਕਰੇ, ਆਪਾਂ ਅਗਲੇ ਨੂੰ ਚੀਜ਼ ਦੇਵਾਂਗੇ, ਆਪਣਾ ਟਰਾਲਾ ਸੇਲ ਹੋਵੇ ਨਾ ਹੋਵੇ ਪਰ ਕੁਆਲਿਟੀ ਦੱਸਾਂਗੇ ਆਪਾਂ।
ਠੀਕ ਹੈ, ਸਹੀ ਗੱਲ ਹੈ। ਕੁਆਲਿਟੀ ਦਿੰਦਾ ਬਾਈ। ਤੇ ਬਾਕੀ ਯਾਰ ਸਾਰੀ ਆ ਲੇਜ਼ਰ ਕਟਿੰਗ ਦੇ ਨਾਲ ਆ, ਜਿਹਨੂੰ ਲੇਜ਼ਰ ਕਟਿੰਗ ਵੀ ਕਹਿੰਦੇ ਆ, ਪਲਾਜ਼ਮਾ ਕਟਿੰਗ ਵੀ ਕਟਿੰਗ ਵੀ ਕਹਿੰਦੇ ਆ।
ਹਾਂਜੀ, ਇਹ ਸਾਰਾ ਲੇਜ਼ਰ ਕਟਿੰਗ ਹੈ। ਇਹ ਇਹ ਹਲੇ ਪੈਂਡਿੰਗ ਪਿਆ ਵੀਰ ਜੀ, ਇਹਨੂੰ ਰੰਗ ਭਰਨੇ ਆ ਸਾਰੇ ਨੂੰ, ਪੂਰਾ ਲੇਜ਼ਰ ਕਟਿੰਗ ਨੂੰ ਰੰਗ ਭਰ ਕੇ ਫੇਰ ਟਰਾਲਾ ਹਲੇ ਤਿਆਰ ਹੋਣ ਵਾਲਾ ਖੜਾ ਹੈ।
ਯਾਰ ਮੋਹਨ ਬਾਈ, ਇੱਕ ਗੱਲ ਤੇਰੀ ਸਿਫਤ ਆ ਯਾਰ, ਟਰਾਲੇ ਸੋਹਣੇ ਬਹੁਤ ਬਣਾਉਣਾ, ਤਾਂ ਹੀ ਆਪਾਂ ਵੀਰ ਕੋਲ ਪਹੁੰਚੇ ਆ।
ਬਾਕੀ ਇਹਨੂੰ ਸਾਰੇ ਨੂੰ ਰੰਗ ਭਰਾਂਗੇ ਆਪਾਂ। ਹਾਂਜੀ,
ਕੁਆਲਿਟੀ ਦਾ ਕੰਮ ਕਰਦਾ ਤੇ ਰੰਗ ਪੇਂਟ ਦੀ ਵੀ ਜਿਵੇਂ ਕਹਦੀਏ ਬਾਕੀਆਂ ਨਾਲੋਂ ਬੜਾ ਫਰਕ ਆ।
ਬਾਕੀ ਇਹ ਐਂਗਲਾਂ ਦੇ ਫਿਨਿਸ਼ਿੰਗ ਵੀ ਵੀਰ ਜੀ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਐਂਗਲ ਤੇ ਚੈੱਕ ਕਰਾ ਸਕਦੇ ਹੋ, ਪੂਰੀ ਫੁੱਲ ਫਿਨਿਸ਼ਿੰਗ ਹੈ ਜੀ,
ਠੀਕ ਹੈ, ਆਮ ਟਰਾਲੀਆਂ ਤੁਸੀਂ ਸੱਜਣੋ ਦੇਖੋ ਤੇ ਇੱਥੋਂ ਘੁਮਾ ਕੇ ਕੈਮਰਾ ਸਮਾਰ ਕੇ ਮਾਰਦੀ, ਇਧਰਲੇ ਪਾਸੇ ਦੇਖ, ਕਿਸੇ ਪਾਸੇ ਵੈਲਡਿੰਗ ਵਾਲਾ ਕਿਤੇ ਜੋੜ ਤੱਕ ਨਹੀਂ ਦੀਂਦਾ।
ਕੋਈ ਕੱਚਾ ਟੁੱਚ ਨਹੀਂ ਮਿਲੂਗਾ ਟਰਾਲੇ ਦੇ। ਦੂਆ ਨੰਬਰ ਜਿਹੜਾ ਵੀਰ ਆਪਣੇ ਕੋਲੋਂ ਲੈ ਕੇ ਜਾਊਗਾ, ਉਹਦੀ ਨਾਲ ਦੀ ਨਾਲ ਆਪਾਂ ਆਪਣਾ ਪੇਜ ਵੀ ਹੈ ਵੀਰ ਜੀ ਨੈੱਟ ਤੇ, ਇੰਸਟਾਗ੍ਰਾਮ, ਫੇਸਬੁੱਕ, YouTube ਤੇ, ਉਹਦੀ ਵੀਡੀਓ ਵੀ ਆਪਾਂ ਪਾਵਾਂਗੇ।
ਠੀਕ ਹੈ, ਠੀਕ ਹੈ,
ਜਿਸ ਦਿਨ ਲੈ ਕੇ ਜਾਵੇਗਾ, ਪੰਜ ਸਾਲ ਦੀ ਗਾਰੰਟੀ ਉਹਨੂੰ ਦੇਵਾਂਗੇ ਆਪਾਂ ਟਰਾਲੇ ਦੀ, ਕੋਈ ਵੀ ਦਿੱਕਤ ਆ ਜੇ।
ਠੀਕ ਹੈ। ਤੇ ਬਾਕੀ ਟਰਾਲੇ ਦੇ ਉੱਤੇ ਜਿਹੜਾ ਇਹਦੇ ਫਰਸ਼ ਆਪਾਂ ਯੂਜ਼ ਕਰਿਆ, ਉਹ ਕਿੰਨੇ ਗੇਜ ਗੁੱਜ ਦਾ ਕਿਹੜਾ ਫਰਸ਼ ਲਾਇਆ ਵਾ?
ਹਾਂਜੀ, ਉਹ ਛੇ ਐਮ ਐਮ ਦਾ ਫਰਸ਼ ਹੈ ਵੀਰ ਜੀ, ਜਹਾਜ਼ ਜਹਾਜ਼ ਵਾਲਾ ਫਰਸ਼ ਹੈ ਜੀ, ਸਮੁੰਦਰੀ ਜਹਾਜ਼ ਵਾਲਾ ਜੀ।
ਕਿਆ ਬਾਤ ਆ। ਠੀਕ ਹੈ, ਸਮੁੰਦਰੀ ਜਹਾਜ਼ ਵਾਲਾ ਫਰਸ਼ ਆ ਸੱਜਣੋ ਇਹ।
ਹਾਂਜੀ, ਇਹ ਜਿੰਨਾ ਚੱਲੇਗਾ ਉਨਾ ਵਾਈਟ ਨਿਕਲੇਗਾ ਜੀ।
ਠੀਕ ਹੈ,
ਜਿੰਨਾ ਇਹਨੂੰ ਵਰਤੋਗੇ, ਜੇ ਤੁਸੀਂ ਮੱਟੀ ਰੇਤੇ ਦੇ ਦੋ ਗੇੜੇ ਲਾਤੇ ਤਾਂ ਦੋ ਹੀ ਗੇੜਿਆਂ 'ਚ, ਕਣਕ ਝੋਨੇ ਦੇ ਚਾਰ ਪੰਜ ਗੇੜੇ 'ਚ ਪੂਰਾ ਸਾਫ਼ ਹੋ ਜਾਏਗਾ ਜੀ।
ਕਿਆ ਬਾਤ ਆ। ਜਿਵੇਂ ਕਹੀਏ ਜਿੰਨਾ ਵਰਤੀ ਜਾਊ ਉਨਾ ਇਹ ਚਮਕੀ ਜਾਊ, ਉਨਾ ਚਮਕੀ ਜਾਊ।
ਹਾਂਜੀ, ਉਨਾ ਚਮਕੇਗਾ ਜੀ ਇਹ। ਇਹ ਨਹੀਂ ਹੈਗਾ ਇਹਨੂੰ ਹਰ ਸੀਜ਼ਨ ਬਾਅਦ ਰੰਗ ਕਰਨਾ ਪਏਗਾ, ਇਹ ਤਾਂ ਆਪੇ ਵਾਈਟ ਨਿਕਲਣਾ ਹੈ ਨੀਚੋਂ।
ਠੀਕ ਹੈ। ਤੇ ਜਿਹੜਾ ਆਪਣਾ ਹੁਣ ਜਿਵੇਂ ਟਰਾਲੇ ਦਾ ਆਪਾਂ ਫਰਸ਼ ਵੀ ਦੱਸਤਾ ਮੋਹਨ ਬਾਈ, ਇਹਦੀ ਜਿਹੜੀ ਆ ਬਾੜ ਆਪਣੀ ਇਹ ਕਿੰਨੇ ਕੀ ਸਾਈਜ਼ ਚ ਹੁੰਦੀ ਹੈ ਤੇ ਬੈੱਡ ਕਿੰਨਾ ਹੁੰਦਾ?
ਹਾਂਜੀ, ਇਹ ਇਹ ਬੜੇ ਟਰਾਲਿਆਂ ਦੀ ਬਾਰਾਂ ਫੁੱਟ ਤੋਂ ਬਾਅਦ ਸਵਾ ਦੋ ਫੁੱਟ ਦੀ ਬਾੜ ਹੁੰਦੀ ਹੈ ਜੀ।
ਠੀਕ ਹੈ,
ਬਿੱਡ ਆਮ ਤੌਰ ਤੇ ਢਾਈ ਫੁੱਟ ਆਪਾਂ ਤਿਆਰ ਕਰਕੇ ਰੱਖਦੇ ਹਾਂ, ਕਈ ਵੀਰਾਂ ਦਾ ਤਿੰਨ ਫੁੱਟ, ਸਾਢੇ ਤਿੰਨ ਫੁੱਟ, ਚਾਰ ਫੁੱਟ, ਉਹ ਆਰਡਰ ਤੇ ਪੀਸ ਤਿਆਰ ਕਰਦੇ ਆ।
ਉਹ ਆਰਡਰ ਤੇ ਵੈਸੇ ਵੀ ਢਾਈ ਫੁੱਟ ਦਾ ਬੈੱਡ ਹੋ ਗਿਆ, ਸਵਾ ਦੋ ਫੁੱਟ ਬਾੜ ਹੋ ਗਈ।
ਹਾਂਜੀ, ਇੱਕ ਹਫ਼ਤੇ ਸਵਾ ਦੋ ਫੁੱਟ ਬਾੜ ਹੋ ਗਈ ਜੀ।
ਤੇ ਇਹ ਸਾਈਜ਼ ਹੈਗਾ ਸੋਲਾਂ ਸੱਤ ਆ ਜੀ, ਇਹ ਸੋਲਾਂ ਬਾਏ ਸੱਤ ਦਾ ਸਾਈਜ਼ ਆ।
ਹਾਂਜੀ ਹਾਂਜੀ
ਤੇ ਯਾਰ ਟਰਾਲੇ ਦੀ ਜਿਵੇਂ ਕਿ ਇਹਦੇ ਦੀ ਵੀ ਆਵਾਜ਼ ਨਹੀਂ।
ਇਹਨੂੰ ਲਾਈਟਾਂ ਦੇਖ ਸਕਦੇ ਹੋ ਵੀਰ ਜੀ, ਪਿੱਛੇ ਟਰੱਕ ਵਾਲੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਜੀ।
ਠੀਕ ਹੈ,
ਜਦ ਟਰੈਕਟਰ ਦੇ ਕਨੈਕਸ਼ਨ ਹੋ ਜਾਏਗਾ, ਵਾਇਰਿੰਗ ਦਿੱਤੀ ਹੋਈ ਹੈ, ਟਰੈਕਟਰ ਦੇ ਇੰਡੀਕੇਟਰ ਬਾਲੋਗੇ ਇੰਡੀਕੇਟਰ ਬਲਣਗੇ, ਬ੍ਰੇਕ ਦੱਬੋਗੇ ਬ੍ਰੇਕ ਚੱਲਣਗੇ, ਸਾਈਡਾਂ ਦੇ ਵੀ ਸਾਰਾ ਕਰਕੇ ਦਿੰਦੇ ਆ ਬਾਈ ਜੀ
ਠੀਕ ਹੈ। ਅੱਛਾ, ਇਲੈਕਟ੍ਰੋਨਿਕ ਕੰਮ ਸਾਰਾ ਕਰਕੇ ਦਿੰਦੇ ਹੋ। ਤੇ ਇਹਦੇ ਯਾਰ ਡਾਲੇ ਦੇ ਵਿੱਚ ਵੀ ਆਹ ਦੇਖਦਾ ਨਹੀਂ ਬੰਦੇ ਬੁੱਝ ਝਾਪਟਾ ਕਰੀ ਜਾਂਦੇ ਯਾਰ, ਆਹ ਖੁੱਲਦੀਆਂ ਨਹੀਂ ਹੁੰਦੀਆਂ।
ਇਹ। ਹਾਂਜੀ, ਇਹ ਦੇਖ ਸਕਦੇ ਹੋ ਵੀਰ ਜੀ, ਇਹ ਹਾਂਜੀ ਹਾਂਜੀ ਇਹ ਗਰਾਰੀ ਸਿਸਟਮ ਹੈ ਆਪਣਾ।
ਇਹ ਗਰਾਰੀ ਸਿਸਟਮ ਕਰਤਾ। ਠੀਕ ਹੈ, ਲੈ ਵੀ ਸੱਜਣੋ, ਇਹ ਗਰਾਰੀ ਸਿਸਟਮ ਆ, ਡਾਲਾ ਲਾਉਣਾ ਤੇ ਖੋਲਣਾ।
ਜਿੱਦਾਂ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਭਰੀ ਖੜੀ ਆਪਣੀ ਟਰਾਲੀ, ਨੀਚੇ ਤੁਸੀਂ ਇਹਨੂੰ ਜਿੰਦਾ ਵੀ ਲਾ ਸਕਦੇ ਹੋ ਡਾਲੇ ਨੂੰ, ਇਹ ਦੇਖ ਸਕਦੇ ਹੋ ਵੀਰ ਜੀ।
ਠੀਕ ਹੈ, ਕਿਆ ਬਾਤ ਆ ਯਾਰ। ਇਹ ਨਿੱਕੀਆਂ ਨਿੱਕੀਆਂ ਸੁਵਿਧਾਵਾਂ ਨੇ ਨਾ ਜਿਹੜੀਆਂ ਕੰਮ ਬਹੁਤ ਵੱਡਾ ਕਰ ਦਿੰਦੀਆਂ ਮੋਹਨ ਬਾਈ।
ਹਾਂਜੀ,
ਤੇ ਹੁਣ ਆਹ ਟਰਾਲੀ ਦੀ ਆਪਾਂ ਗੱਲ ਕਰੀਏ।
ਇਹ ਬਾਰਾਂ ਫੁੱਟ ਦੀ ਆਰਡਰ ਤੇ ਤਿਆਰ ਹੋਈ ਖੜੀ ਹੈ ਵੀਰ ਜੀ ਟਰਾਲੀ।
ਠੀਕ ਹੈ,
ਇਹ ਵੀਰ ਨੇ ਆਰਡਰ ਪਿੱਛੇ ਇਹਦੇ ਤੇ ਗੋਤ ਵੀ ਲਿਖਾਇਆ ਆਪਣਾ ਲੇਜ਼ਰ ਕਟਿੰਗ 'ਚ, ਉਹ ਵੀ ਤੁਸੀਂ ਦਿਖਾ ਦਿਓ।
ਠੀਕ ਹੈ,
ਕਿਸੇ ਹੋਰ ਵੀਰ ਨੇ ਆਪਣਾ ਨਾਮ, ਬੱਚਿਆਂ ਦਾ ਨਾਮ, ਕੁਝ ਵੀ ਲਿਖਾਣਾ ਹੋਵੇ ਆਪਾਂ ਲਿਖ ਕੇ ਦੇ ਦਾਂਗੇ, ਕੋਈ ਦਿੱਕਤ ਨਹੀਂ।
ਆਪਾਂ ਲਿਖ ਦਿੰਨੇ ਆ।
ਹਾਂਜੀ,
ਤੇ ਜਿਵੇਂ ਆਪਾਂ ਸੋਲਾਂ ਫੁੱਟੀ ਦੀਆਂ ਦੋ ਚੀਜ਼ਾਂ ਰਹਿ ਗਈਆਂ, ਇੱਕ ਤਾਂ ਉਹਦੇ ਹਿੱਸਾ ਲੱਗਿਆ ਰੇਲ ਦਾ, ਡਬਲ ਜੈਕ ਲੱਗਿਆ, ਰੇਲ ਦਾ ਹਿੱਸਾ ਲੱਗਿਆ, ਤੇ ਕਿੰਨੇ ਚ ਪੈਸਿਆਂ ਦੇ ਵਿੱਚ ਤਿਆਰ ਹੋ ਜਾਂਦੀ ਉਹੀ ਟਰਾਲੀ?
ਰੇਲ ਦਾ ਹਿੱਸਾ ਹੈ ਜੀ, ਉਹ ਦੋ ਲੱਖ ਪਚਾਸੀ ਹਜ਼ਾਰ ਦੀ ਹੈ ਜੀ। ਤੋਲ ਚ ਅਠਾਸੀ ਰੁਪਏ ਕਿਲੋ ਹੈ, ਪੇਂਟ ਪਲੱਸ ਹੈ।
ਦੋ ਲੱਖ।
ਪੇਂਟ ਤੁਸੀਂ ਹਲਕਾ ਕਰਾਓ, ਹੈਵੀ ਕਰਾਓ, ਜਿੱਦਾਂ ਦਾ ਮਰਜ਼ੀ ਕਰਾਓ।
ਤੇ ਵਜਨ ਕਿੰਨਾ ਉਹਦਾ?
ਵਜਨ ਉਹਦਾ ਇਕੱਤੀ ਪਲੱਸ ਹੈ ਜੀ। ਬਾਕੀ ਹਾਂਜੀ
ਇਕੱਤੀ ਪਲੱਸ ਵਜਨ ਆ ਸੱਜਣੋ। ਇਹਦੇ ਨਾਲ ਦੀਆਂ ਟਰਾਲੀਆਂ ਚਾਰ ਚਾਰ ਲੱਖ ਦੀਆਂ ਵਿਕਦੀਆਂ ਮਾਰਕੀਟ ਦੇ ਵਿੱਚ।
ਹਾਂਜੀ ਇਹ ਆਪਣਾ ਹੋਲਸੇਲ ਵਰਗਾ ਰੇਟ ਹੈ ਵੀਰ ਜੀ।
ਠੀਕ ਹੈ, ਹੋਲਸੇਲ ਵਾਲਾ ਰੇਟ ਆ।
ਹਾਂਜੀ,
ਤੇ ਆਹ ਹੁਣ ਇਹਦੇ ਜਿਵੇਂ ਕਟਿੰਗ ਬਾਈ ਨੇ ਦੱਸੀ ਆ, ਨਾ ਜਿਹੜਾ ਮਰਜ਼ੀ ਲਿਖਾ ਲਿਓ, ਸੰਧੂ ਫਾਰਮ ਲਿਖਿਆ ਹੋਇਆ ਪਿੱਛੇ।
ਜਿਹੜਾ ਮਰਜ਼ੀ। ਇੱਕ ਇਹ ਸੰਧੂ ਫਾਰਮ ਲਿਖਿਆ, ਇੱਕ ਫਲੈਕਸ ਵੀ ਲਾ ਦਿੰਦੇ ਆਪਾਂ ਸਾਰਾ ਹੀ ਫੋਟੋ, ਜਿਹਦੀ ਮਰਜ਼ੀ ਫੋਟੋ ਲਵਾਣੀ ਹੋਵੇ ਬਾਈ ਨੂੰ ਉਹ ਵੀ ਲਾ ਦਾਂਗੇ।
ਹਾਂਜੀ, ਕਿਆ ਬਾਤ ਆ ਯਾਰ। ਵੀ ਸ਼ੌਂਕ ਆ ਜੇ ਕਿਸੇ ਵੀ ਨੂੰ ਟਰਾਲਾ ਤਿਆਰ ਕਰਾਉਣ ਵਾਲਾ ਤਾਂ ਬਾਈ ਸ਼ੌਂਕ ਹੀ ਪੂਰੇ ਕਰਦਾ।
ਹਾਂਜੀ ਹਾਂਜੀ
ਤੇ ਇਹਦੇ ਹਿੱਸਾ ਕਿੰਨਾ, ਕਿਹੜਾ ਸਾਈਜ਼ ਲੱਗਿਆ ਵਾ?
ਇਹਦੇ ਤੇ ਹਿੱਸਾ ਇੱਕ ਸੌ ਦਸ ਐਮ ਐਮ ਲੱਗਿਆ ਹੋਇਆ ਜੀ, ਚਾਰ ਤੋਂ ਵੱਧ, ਚਾਰ ਚ ਸੌ ਐਮ ਐਮ ਆਂਦਾ, ਇਹ ਇੱਕ ਸੌ ਦਸ।
ਠੀਕ ਹੈ, ਚਾਰ ਸਵਾ ਚਾਰ ਇੰਚੀ ਮੰਨ ਕੇ ਚੱਲ ਗਏ।
ਇਹ ਛੋਟੀ ਟਰਾਲੀ ਹੈ ਨਾ, ਇਹਨੂੰ ਉਸੇ ਹਿਸਾਬ ਨਾਲ ਅਠਾਈ ਹਜ਼ਾਰ ਰੁਪਏ ਦਾ ਹਿੱਸਾ ਹੈ, ਓਰੀਜਨਲ ਬਾਰਾਂ ਫੁੱਟ ਹੈ ਜੀ।
ਠੀਕ ਹੈ, ਇਹ ਬਾਰਾਂ ਫੁੱਟ ਆ ਗਈ। ਇਹ ਕਿੰਨੇ ਪੈਸਿਆਂ 'ਚ ਤਿਆਰ ਹੋ ਜਾਂਦੀ ਹੈ?
ਇਹ ਇੱਕ ਲੱਖ ਨੱਬੇ ਹਜ਼ਾਰ ਦੀ ਹੈ, ਬਾਈ ਕੁਇੰਟਲ ਇਹਦਾ ਵਜਨ ਹੈ ਜੀ।
ਇੱਕ ਲੱਖ ਤੇ ਨੱਬੇ ਹਜ਼ਾਰ ਦੀ।
ਹਾਂਜੀ
ਤੇ ਆਹ ਆ ਗਈ ਇੱਧਰਲੇ ਪਾਸੇ ਮੰਜਾ ਸੋਲਾਂ ਫੁੱਟੀ ਦੇ ਵੀ ਲੱਗਿਆ ਵਾ ਸੀ। ਇਹ ਜਿਵੇਂ ਕਹਦੀ ਸਪੈਸ਼ਲ ਟਰਾਲੀਆਂ ਗੰਨੇ ਵਾਸਤੇ ਵੱਧ ਵਰਤੀਆਂ ਜਾਂਦੀਆਂ।
ਹਾਂਜੀ ਹਾਂਜੀ
ਤੇ ਇਹ ਟਰਾਲੀ ਦਾ ਸਾਈਜ਼ ਕੀ ਹੈ ਜੀ?
ਇਹ ਚੌਦਾਂ ਫੁੱਟ ਹੈ ਜੀ, ਸਵਾ ਦੋ ਫੁੱਟ ਬਾਡੀ ਹੈ, ਤਿੰਨ ਫੁੱਟ ਦਾ ਉੱਪਰ ਇਹਨੂੰ ਬਿੱਡ ਲਾਇਆ ਹੋਇਆ ਹੈ।
ਠੀਕ ਹੈ, ਤਿੰਨ ਫੁੱਟ ਦਾ ਬੈੱਡ ਲੱਗਿਆ ਵਾ।
ਹਾਂਜੀ, ਰੇਲ ਵਾਲਾ ਹਿੱਸਾ ਹੈ ਸਾਰਾ, ਸੋਲਾਂ ਫੁੱਟੀ ਵਾਲਾ ਮਾਲ ਜਿਹੜਾ ਆਪਾਂ ਨੇ ਦਿਖਾਇਆ ਉਹੀ ਮਾਲ ਇਹਨੂੰ ਲੱਗਿਆ ਹੋਇਆ ਵੀ।
ਠੀਕ ਹੈ, ਤੇ ਬਾਕੀ ਯਾਰ ਜਿਵੇਂ ਤੇਰੀ ਟਰਾਲੀ ਮੋਹਨ ਤਿਆਰ ਕਰੀ ਵੀ ਨਾ, ਖੜੀ ਦੱਸਦੀ ਆ ਵੀ ਯਾਰ ਹੈਗੀ ਆ।
ਬਿਲਕੁਲ ਕੁਆਲਿਟੀ ਵਧੀਆ ਮਿਲੇਗੀ ਵੀਰ ਜੀ, ਪੰਜ ਸਾਲ ਦੀ ਗਾਰੰਟੀ ਆਪਾਂ ਦੇਵਾਂਗੇ ਵੀਰਾਂ ਨੂੰ।
ਠੀਕ ਹੈ, ਤੇ ਝਟਕੇ ਯਾਰ ਜਿਵੇਂ ਮਰਜ਼ੀ ਮਾਰੀ ਜਾਏ, ਉਹ ਹੁੱਕਾਂ ਹੁੱਕਾਂ ਪੂਰੀਆਂ ਹੈਵੀ ਨੇ। ਤੇ ਬਾਕੀ ਆਹ ਚੀਜ਼ ਦੇਖੋ, ਜਿਵੇਂ ਬਾਈ ਨੇ ਕਿਹਾ ਆਹ ਆ ਗਈਆਂ ਨੇ ਤਾਰਾਂ, ਲਾਈਟਾਂ ਵਾਲੀ ਵਾਇਰਿੰਗ ਆ ਗਈ ਪਿਛਲੇ ਪਾਸੇ, ਜਿਵੇਂ ਕਿ ਲਾਈਟਾਂ ਲੂਟਾਂ ਲਾਉਣੀਆਂ ਸਿੱਧਾ ਟਰੈਕਟਰ ਦੇ ਨਾਲ ਇਹਦਾ ਪਲੱਗ ਕਨੈਕਟ ਹੋ ਜੂ।
ਲਾਈਟਾਂ ਦੀ ਵਾਇਰਿੰਗ ਹੋ ਗਈ ਜੀ। ਹਾਂਜੀ,
ਤੇ ਬਾਕੀ ਜਿਹੜੀ ਜੈਕ ਵਾਲਾ ਹਾਈਡ੍ਰੋਲਿਕ ਵਾਲੀ ਪਾਈਪ ਆ ਗਈ ਉਹ ਵੀ ਅੰਦਰ।
ਉਹ ਵੀ ਅੰਦਰ ਜਿੰਦਾ ਲੱਗ ਜਾਏਗਾ ਇਹਨੂੰ, ਤਾਂ ਕਿ ਕੋਈ ਹੋਰ ਵੀਰ, ਅੱਜ ਕੱਲ ਹਰੇਕ ਟਰੈਕਟਰ ਦਾ ਤੇਲ ਅਲੱਗ-ਅਲੱਗ ਹੁੰਦਾ, ਨਵੇਂ ਟਰੈਕਟਰ ਹੈ ਹਰੇਕ ਵੀਰਾਂ ਕੋਲ, ਇਹ ਹੋਰ ਹੋਰ ਬੰਦਾ ਜੈਕ ਨਾ ਠਾ ਸਕੇ, ਜਿੱਦਾਂ ਮੰਗ ਕੇ ਲੈ ਜਾਂਦੇ ਆ ਟਰਾਲੀ, ਇਹਨੂੰ ਜਿੰਦਾ ਲੱਗ ਜਾਏਗਾ ਜੀ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ। ਜਿੰਦਾ ਵੀ ਲੱਗ ਜੂ। ਤੇ ਇਹਦੇ ਇਹ ਫਾਇਦੇ ਵੀ ਜਿਵੇਂ ਟਰਾਲੀ ਆ ਸਾਈਡਾਂ ਤੋਂ ਲਿਬੜਦੀ ਵੀ ਹੈ ਨਹੀਂ, ਪਾਈਪ ਜੇ ਤੇਲ ਮਾੜਾ ਮੋਟਾ ਨਿਕਲਦਾ ਵੀ ਆ ਵਿੱਚ ਲੱਗ ਜਾਂਦਾ।
ਹਾਂਜੀ ਹਾਂਜੀ ਪੈਪ ਲੀਕ ਫੀਕ ਨਹੀਂ ਹੁੰਦੇ ਜੀ, ਸਾਰੇ ਓਰੀਜਨਲ ਕਿੱਟ ਹੈ ਜੈਕ ਦੇ ਨਾਲ ਆਈ ਹੋਈ, ਦੇਸੀ ਕੋਈ ਪੈਪ ਨਹੀਂ ਹੈਗਾ, ਸਾਰੇ ਜੇ ਵੀ ਸੀ ਵਾਲੇ ਪੈਪ ਹੈ ਇਹਨੂੰ।
ਠੀਕ ਹੈ, ਠੀਕ ਹੈ। ਇਹਦੇ ਹਿੱਸਾ ਕਿਹੜਾ ਜੀ ਆਪਣਾ?
ਇਹਨੂੰ ਹਿੱਸਾ ਰੇਲ ਦਾ ਹੈ ਜੀ, ਦਸ ਨਟੀ ਹੱਬ ਹੈ, ਸਟੀਲ ਦੀ ਹੱਬਾਂ ਨੇ ਆਪਣੀ।
ਠੀਕ ਹੈ, ਸਟੀਲ ਦੀਆਂ ਹੱਬਾਂ ਨੇ।
ਹਾਂਜੀ।
ਤੇ ਜਿਹੜੇ ਰਿਮ ਵਗੈਰਾ ਨੇ ਆਪ ਤਿਆਰ ਕਰਦੇ ਆਪਾਂ?
ਰਿਮ ਰਿੰਬ ਨੇ ਵੀਰ ਜੀ, ਜਿਹੜੇ ਟਰੱਕ ਵਾਲੇ ਰਿੰਬ ਹੈ ਜੀ, ਹੈਵੀ ਪੰਜਾਹ ਕਿਲੋ ਦਾ ਇੱਕ ਰਿੰਬ ਹੈ, ਹਲਕਾ ਰਿੰਬ ਨਹੀਂ ਹੈਗਾ।
ਠੀਕ ਹੈ, ਹਲਕਾ ਰਿੰਬ ਨਹੀਂ ਵੀ ਉਹ ਕੰਮ ਨਹੀਂ ਆ ਵੀ ਤੜੇ ਜੇ ਰਿੰਬ ਕਰਕੇ ਰਿਪੇਅਰ ਤੋੜ ਤੇ।
ਆਪਣੀ ਪੰਜ ਸਾਲ ਦੀ ਫੁੱਲ ਗਾਰੰਟੀ ਹੈ ਵੀਰ ਜੀ, ਟਾਇਰਾਂ ਨੂੰ ਛੱਡ ਕੇ ਆਪਣੀ ਪੂਰੇ ਟਰਾਲੇ ਦੀ ਲੋਹੇ ਦੇ ਵਿੱਚ ਕੋਈ ਵੀ ਦਿੱਕਤ ਆ ਜੇ, ਪੰਜ ਸਾਲ ਆਪਣੀ ਫੁੱਲ ਗਾਰੰਟੀ ਹੈ, ਪੰਜ ਸਾਲ ਦੀ।
ਪੰਜ ਸਾਲ ਦੀ ਸੱਜਣੋ ਸਾਰੇ ਟਰਾਲੇ ਦੀ ਗਾਰੰਟੀ ਆ, ਇੰਨੀ ਕੋਈ ਨਹੀਂ ਚੱਕਦਾ। ਤੇ ਜਿਵੇਂ ਕਹਦੀ ਹਿੱਸੇ ਨੂੰ ਤਾਂ ਯਾਰ ਹੁੰਦਾ ਹੀ ਕੁਛ ਨਹੀਂ,
ਹਾਂਜੀ, ਹਿੱਸੇ ਨੂੰ, ਬੈਰਿੰਗ ਨੂੰ, ਜੈਕ ਨੂੰ ਕੋਈ ਵੀ ਦਿੱਕਤ ਆ ਜੇ ਪੰਜ ਸਾਲ ਦੇ ਵਿੱਚ, ਆਪਾਂ ਬੈਠੇ, ਆਪਾਂ ਨੂੰ ਫੋਨ ਕਰਨਾ ਹੈ ਵੀਰਾਂ ਨੇ ਇੱਕ ਬਸ।
ਆਪਾਂ ਬੈਠੇ ਆ। ਤੇ ਬਾਕੀ ਯਾਰ ਅਸੈਸਰੀ ਦੇਖੋ ਇਧਰਲੇ ਪਾਸੇ ਸਾਰੀ ਲੱਗੀ ਪਈ ਆ, ਨਾਲ ਲਾਈਟਾਂ ਲੁੱਟਾਂ ਇਹਦੇ ਦੇਖੋ ਸਾਰਾ ਜਿਵੇਂ ਕਰੀਏ ਵਰਕਿੰਗ ਦੇ ਵਿੱਚ ਆ।
ਹਾਂਜੀ,
ਤੇ ਇਹ ਚੀਜ਼ਾਂ ਵੀ ਨਿੱਕੀਆਂ ਨਿੱਕੀਆਂ ਕੁਆਲਿਟੀ ਦੀਆਂ ਲੱਗੀਆਂ ਹੋਈਆਂ। ਤੇ ਆਹ ਚੀਜ਼ ਯਾਰ ਕਿਵੇਂ ਆ?
ਇਹ ਟਰੱਕ ਇਹ ਲੇਜ਼ਰ ਕਟਿੰਗ ਦੇ ਵਿੱਚ ਹੈ, ਵੀਰਾਂ ਦੀ ਡਿਮਾਂਡ ਆ ਰਹੀ ਹੈ ਅੱਜ ਕੱਲ, ਕਈ ਵੀਰ ਟਰੱਕ ਲਵਾਉਂਦੇ ਨੇ।
ਠੀਕ ਹੈ ਸਰ, ਇਹ ਜਿਵੇਂ ਕਹੀਏ ਟਰਾਲੀ ਦੀ ਸੁੰਦਰਤਾ ਨੂੰ ਚਾਰ ਚੰਦ ਲਾਉਣ ਵਾਲਾ ਕੰਮ ਕਰ ਦਿੰਦਾ।
ਹਾਂਜੀ, ਬਾਕੀ ਹਾਂਜੀ ਬਾਕੀ ਸਭ ਤੋਂ ਬੜੀ ਵੀਰਾਂ ਦੀ ਇਹ ਡਿਮਾਂਡ ਹੁੰਦੀ ਆ ਫਿਨਿਸ਼ਿੰਗ ਦੀ।
ਜਿਵੇਂ ਟਰੈਕਟਰ ਲੱਗਿਆ ਵਾ ਇੱਧਰ ਪੰਜਾਬ ਦਾ ਨਕਸ਼ਾ, ਬਲਦ ਹੋ ਗਏ, ਚਾਬੀਆਂ ਹੋ ਗਈਆਂ।
ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ, ਆਪਣੇ ਟਰਾਲੇ ਜਿੰਨੇ ਵੀ ਖੜੇ ਆ, ਵੀਹ ਟਰਾਲੇ ਆਪਣੇ ਕੋਲ, ਕੱਲੇ ਕੱਲੇ ਦੀ ਚੈੱਕ ਕਰ ਸਕਦੇ ਹੋ ਵੀਰ ਜੀ।
ਠੀਕ ਹੈ, ਤੇ ਇਹ ਆਪਣੀ ਟਰਾਲੀ ਹੈਗੀ ਜੀ ਚੌਦਾਂ ਫੁੱਟੀ ਚੌਦਾਂ ਸੱਤ, ਚੌਦਾਂ ਸੱਤ।
ਹਾਂਜੀ, ਚੌਦਾਂ ਸੱਤ।
ਇਹਦਾ ਵਜਨ ਕਿੰਨਾ ਜੀ?
ਇਹਦਾ ਵਜਨ ਅਠਾਈ ਪਲੱਸ ਹੈ ਜੀ, ਅਠਾਈ ਵੀਹ ਅਠਾਈ ਤੀਹ ਇਦਾਂ ਵਜਨ ਉਤਰੇਗਾ ਇਹਦਾ।
ਠੀਕ ਹੈ, ਚੌਦਾਂ ਫੁੱਟੀ ਮਿੱਤਰੋ ਅਠਾਈ ਕੁਇੰਟਲ ਦੀ ਹੈ।
ਹਾਂਜੀ, ਚੌਦਾਂ ਫੁੱਟ।
ਤੇ ਬਾਕੀ ਪਾਈਪ ਪੂਪ ਜਿਹੜੇ ਆਹ ਲਾਏ ਵੇ ਆ ਯਾਰ, ਇਹ ਬਾੜ ਦੇ ਉੱਤੇ ਵੀ ਆਪਾਂ ਦੇਖਦੇ ਆ, ਇਹਦੇ ਫਾਇਦੇ ਬਹੁਤ ਨੇ।
ਹਾਂਜੀ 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 ਇਹਦੇ ਫਾਇਦੇ ਵੀਰ ਜੀ, ਇਹ ਸੋਹਣਾ ਵੀ ਲੱਗਦਾ ਹੈ, ਅੱਜ ਕੱਲ ਇਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਜੀ।
ਹਾਂਜੀ
ਇਹ ਤੁਸੀਂ ਦੇਖ ਸਕਦੇ ਹੋ, ਸਾਰਾ ਲੋਹਾ I S I ਮਾਰਕਾ ਹੋਏਗਾ ਆਪਣਾ।
ਠੀਕ ਹੈ, ਲੋਹਾ I S I mark ਵਾਲਾ।
ਹਾਂਜੀ
ਤੇ ਬਾਕੀ ਯਾਰ ਇਹਦੇ ਦੋ ਤਿੰਨ ਫਾਇਦੇ ਤੁਹਾਨੂੰ ਮੈਂ ਦੱਸਦਾ। ਜਿਵੇਂ ਬੈੱਡ ਲਾ ਕੇ ਕੋਈ ਤੁਸੀਂ ਗੱਟੇ ਵਗੈਰਾ ਲੱਦਣੇ ਆ ਤਾਂ ਇੱਥੇ ਜੇ ਚੌਰਸ ਉਹ ਚੀਜ਼ ਲੱਗੀ ਉਹਦੇ ਨਾਲ ਗੱਟਾ ਪਾਟ ਵੀ ਜਾਂਦਾ ਤੇ ਜਿਵੇਂ ਕਰੀਏ ਜਾਂ ਬੋਦਾ ਹੋ ਜੂ, ਇਹਦੇ ਉੱਤੇ ਉਹ ਦਿੱਕਤ ਨਹੀਂ ਆਉਂਦੀ, ਜਿਵੇਂ ਮਰਜ਼ੀ ਚੀਜ਼ ਸਿੱਟੀ ਚੱਲੋ।
ਹਾਂਜੀ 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 ਇਹ ਉਹ ਦਿੱਕਤ ਨਹੀਂ ਆਉਂਦੀ। ਦੂਆ ਨੰਬਰ ਆਪਣਾ ਬਿੱਡ ਹੈ ਜਿਹੜਾ ਫੋਲਡਿੰਗ ਵਾਲਾ ਹੈ, ਇਹਨੂੰ ਤਾਰ ਕੇ ਖੋਲ ਕੇ ਵੀ ਰੱਖ ਸਕਦੇ ਆਪਾਂ।
ਹਾਂਜੀ ਠੀਕ ਹੈ, ਤੇ ਬੈੱਡ ਦੇ ਉੱਤੇ ਆ ਸਾਰੀ ਲੇਜ਼ਰ ਕਟਿੰਗ ਨਾਲ ਕੰਮ ਹੋਇਆ ਵਾ।
ਹਾਂਜੀ, ਸਾਰਾ ਲੇਜ਼ਰ ਕਟਿੰਗ ਹੈ ਜੀ ਸਾਰਾ।
ਕੀ ਬਾਤ ਆ ਯਾਰ। ਠੀਕ ਹੈ, ਲੇਜ਼ਰ ਕਟਿੰਗ ਦੇ ਨਾਲ ਕੰਮ ਹੋਇਆ ਵਾ। ਤੂੰ ਐ ਐ ਦੇਖੋ ਯਾਰ, ਜਿੰਨੇ ਵੀਰ ਵੀਡੀਓ ਦੇਖੀ ਜਾਂਦੇ ਆ, ਇੱਥੇ ਤਾਂ ਲੇਜ਼ਰ ਕਟਿੰਗ ਹੋਣੀ ਹੋਣੀ ਆ। ਆ ਸਰੀਆਂ ਦੇ ਉੱਤੇ ਵੀ ਇਹਦੇ ਸਾਈਡ ਤੇ ਕੁੰਡੇ ਆ,
ਇਹ ਵੀ ਸਾਰੇ ਸਰੀਏ ਜਿਹੜੇ ਕੁੰਡੇ ਆ ਜੀ, ਇਹ ਵੀ ਲੇਜ਼ਰ ਕਟਿੰਗ ਵਾਲੀ ਹੈ।
ਇਹ ਵੀ ਲੇਜ਼ਰ ਕਟਿੰਗ ਵਾਲੇ ਆ। ਤੇ ਇਹਦੀ ਫਿਨਿਸ਼ਿੰਗ ਚੈੱਕ ਕਰੋ ਇਧਰਲੇ ਪਾਸੇ, ਕਿਆ ਬਾਤ ਆ ਯਾਰ।
ਹਾਂਜੀ, ਇਹ ਦੇਖ ਸਲੰਸਰ ਸਲੂੰਸਰ ਸਭ ਕੁਝ ਲਾਇਆ ਹੋਇਆ ਹੈ ਟਰਾਲਿਆਂ ਨੂੰ ਵੀਰ ਜੀ।
ਠੀਕ ਹੈ, ਸਲੈਂਸਰ ਲੱਗਿਆ ਵਾ।
ਹਾਂਜੀ,
ਵਜਨ ਤੁਹਾਨੂੰ ਦੱਸਤਾ ਇਹ ਕਿੰਨੇ ਪੈਸਿਆਂ 'ਚ ਤਿਆਰ ਹੁੰਦੀ ਹੈ।
ਇਹ ਹੋਏਗੀ ਜੀ ਆਪਣਾ ਦੋ ਲੱਖ ਸੱਠ ਹਜ਼ਾਰ ਦੀ, ਚਾਹੇ ਤੋਲ ਚ ਲੈ ਲੈਣ ਵੀਰ, ਚਾਹੇ ਉੱਕਾ ਮੁੱਕੀ, ਉਹੀ ਫਰਕ ਪੈਂਦਾ ਹੈ, ਹਜ਼ਾਰ ਘੱਟ ਹਜ਼ਾਰ ਵੱਧ, ਬੈਠਦਾ ਉਹੀ ਰੇਟ ਹੈ ਜੀ।
ਠੀਕ ਹੈ, ਉੱਕਾ ਬੁੱਕਾ ਟਰਾਲਾ ਲੈ ਕੇ ਜਾਣਾ ਉਵੇਂ ਲੈ ਜਾਓ। ਤੋਲ ਦੇ ਵਿੱਚ ਕਿੰਨੇ ਪੈਸਿਆਂ ਦਾ ਪਊ?
ਦੋ ਤੋਲ ਦੇ ਵਿੱਚ ਅਠਾਸੀ ਰੁਪਏ ਕਿਲੋ ਹੈ ਵੀਰ ਜੀ।
ਠੀਕ ਹੈ,
ਬਾਕੀ ਜਿਹੜਾ ਬਾਈ ਆਪਣੀ ਵੀਡੀਓ ਦੇਖ ਕੇ ਆਏਗਾ, ਤੁਸੀਂ ਇੰਨੀ ਦੂਰ ਤੋਂ ਆਏ ਹੋ, ਉਹਨੂੰ ਆਪਾਂ ਇੱਕ ਰੁਪਿਆ ਖੰਡ ਹੋਰ ਡਿਸਕਾਊਂਟ ਦੇ ਦਾਂਗੇ।
ਹਾਂਜੀ, ਡਿਸਕਾਊਂਟ ਹੋਰ ਮਿਲ ਜੂ।
ਹਾਂਜੀ ਹਾਂਜੀ ਜਿਹੜਾ ਇਹਦਾ ਬਾਰਾਂ ਸਾਢੇ ਛੇ ਹੈ ਜੀ, ਅੱਠ ਸੌ ਪਚਵੰਜਾ ਵਾਲਾ ਰੰਗ ਇਹਨੂੰ ਕਰਿਆ ਹੋਇਆ ਹੈ।
ਕਿਹੜਾ ਅਠਾਸੀ ਰੁਪਏ ਰੇਟ ਆ। ਤੇ ਇਹਦਾ ਸਾਈਜ਼ ਕਿੰਨਾ ਜੀ? ਠੀਕ ਹੈ, ਬਾਰਾਂ ਸਾਢੇ ਛੇ ਆ। ਤੇ ਯਾਰ ਬਾਕੀ ਇਹ ਹੋਰ ਟਰਾਲਿਆਂ ਦੇ ਵੀ ਅਸੀਂ ਮੋਹਨ ਬਾਈ ਰੰਗ ਦੇਖਦੇ ਆ, ਕਲਰ ਦਾ ਬਹੁਤ ਫਰਕ ਆ ਯਾਰ, ਚਮਕ ਵੱਧਦਾ ਇਹਦੀ।
ਹਾਂਜੀ ਹਾਂਜੀ ਇਹ ਇਹ ਬਾਈ ਜੀ ਜਿਹੜਾ ਪੇਂਟ ਹੈ ਆਪਣਾ ਐਸਵਾ ਕੰਪਨੀ ਦਾ, ਇਹ ਜਿੰਨਾ ਪੁਰਾਣਾ ਹੋਏਗਾ ਉਨੀ ਇਹਦੀ ਸਾਈਨਿੰਗ ਵਧੇਗੀ।
ਇਹ ਕੀ ਚੱਕਰ ਆ ਇਹ ਦੱਸ? ਠੀਕ ਹੈ,
ਜਿਹੜੇ ਦੇਸੀ ਪੇਂਟ ਹੁੰਦੇ ਆ ਉਹ ਨਾਲ ਦੀ ਨਾਲ ਆਪਣਾ ਚਮਕਦੇ ਆ, ਇਹ ਜਿੰਨਾ ਪੁਰਾਣਾ ਹੁੰਦਾ ਜਾਏਗਾ, ਇਹਨੂੰ ਤਾਂ ਦਸ ਦੋ ਚਾਰ ਮਹੀਨੇ ਧੁੱਪ 'ਚ ਖੜੀ ਕਰ ਦੋ, ਉਨਾ ਹੀ ਚਮਕੇਗਾ ਇਹ, ਨਵੀਂ ਰਹੇਗੀ ਜੀ।
ਸਹੀ ਗੱਲ ਹੈ। ਵੀ ਟਰਾਲੀ ਨਵੀਂ ਹੀ ਰਹਿੰਦੀ ਗੱਲ ਕਰੀਏ। ਠੀਕ ਹੈ, ਤੇ ਬਾਕੀ ਯਾਰ ਬੜੀ ਰੀਜਨਲ ਬਾਈ ਤਿਆਰ ਕਰਦਾ। ਤੇ ਕਿੰਨੇ ਟਾਈਮ ਤੋਂ ਤਿਆਰ ਕਰਦੇ ਆਪਾਂ ਟਰਾਲੀਆਂ ਬਾਈ?
ਇਹ ਵੀਰ ਜੀ ਆਪਣਾ ਬਹੁਤ ਪੁਰਾਣਾ ਕੰਮ ਹੈ ਜੀ, ਸੱਤਰ ਸਾਲ ਪੁਰਾਣਾ ਕੰਮ ਹੈ।
ਠੀਕ ਹੈ,
ਆਪਣੇ ਦਾਦਾ ਜੀ ਸੀ, ਆਪਣੇ ਡੈਡੀ ਜੀ ਸੀ, ਹੁਣ ਪੰਦਰਾਂ ਸਾਲ ਤੋਂ ਆਪਾਂ ਵੀ ਇਸੇ ਕੰਮ 'ਚ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਸੱਤਰ ਸਾਲ ਪੁਰਾਣਾ ਕੰਮ ਆ ਸੱਜਣੋ, ਸੱਤਰ ਸਾਲ ਬਹੁਤ ਹੁੰਦੇ ਆ। ਇੰਨਾ ਪੁਰਾਣਾ ਐਕਸਪੀਰੀਅੰਸ ਕਰਕੇ ਜਿਵੇਂ ਕਹੀਏ ਕੋਈ ਸਮਝੌਤਾ ਤਾਂ ਕਰਦੇ ਨਹੀਂ ਬਈ ਕੁਆਲਿਟੀ ਦੇ ਨਾਲ, ਇੱਕ ਨੰਬਰ ਦਾ ਕੰਮ ਆ ਜਮਾ।
ਹਾਂਜੀ।
ਤੇ ਜਿਹੜੀਆਂ ਲਾਈਨ ਦੇ ਵਿੱਚ ਪਿੱਛੇ ਟਰਾਲੀਆਂ ਖੜੀਆਂ, ਇਹ ਕੀ ਸਾਈਜ਼ ਦੇ ਵਿੱਚ ਆ, ਸੋਲਾਂ ਨੇ ਜਾਂ ਚੌਦਾਂ?
ਇਹ ਉਧਰ ਵਾਲੀ ਦੋਨੋਂ ਬਾਰਾਂ ਫੁੱਟ ਨੇ ਜੀ, ਉਹ ਇੱਧਰ ਵਾਲੀਆਂ ਦੋਨੋਂ ਸੋਲਾਂ ਫੁੱਟ ਨੇ।
ਠੀਕ ਹੈ, ਉਹ ਬਾਰਾਂ ਫੁੱਟ ਆ,
ਹਾਂ, ਇਹ ਦੇਖ, ਇਹ ਟਰਾਲੇ ਨੂੰ ਆਪਾਂ ਨੇ ਗਿਣਤੀ ਵੀ ਲਾਈ ਹੋਈ ਹੈ ਜੀ।
ਇੱਧਰ ਸੋਲਾਂ ਫੁੱਟ ਨੇ।
ਜਿੱਦਾਂ ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਗਿਣਤੀ ਵੀ ਲਾਓ, ਇਹਨੂੰ ਗਿਣਤੀ ਵੀ ਲਾਈ ਹੋਈ ਹੈ ਆਪਾਂ ਨੇ।
ਠੀਕ ਹੈ, ਠੀਕ ਹੈ, ਕਿਆ ਬਾਤ ਆ ਯਾਰ।
ਬਾਕੀ ਲਾਈਟਾਂ ਕਾਫੀ ਕੁਆਲਿਟੀ ਦੀਆਂ ਆਉਂਦੀਆਂ ਨੇ, ਦੇਖੋ ਇਹਨੂੰ ਦੂਈ ਕੁਆਲਿਟੀ ਦੀਆਂ ਨੇ, ਉਹਨੂੰ ਦੂਈ ਦੀ, ਜਿਹੜਾ ਵੀ ਵੀਰ ਜਿਹੜੀ ਮੰਗੂਗਾ ਉਹੀ ਉਹਨੂੰ ਲਾ ਕੇ ਦੇਵਾਂਗੇ ਆਪਾਂ।
ਠੀਕ ਹੈ,
ਇਹਨਾਂ ਦੇ ਨੀਚੇ ਸਟਾਰ ਲਾਈਟਾਂ ਨੇ ਵੀਰ ਜੀ, ਜਿਹੜੀ ਰਾਤ ਨੂੰ ਪੂਰੀ ਚਮਕ ਕਰਦੀਆਂ ਨੇ, ਉਹ ਨੀਚੇ ਲਾਈ ਹੋਈਆਂ ਨੇ, ਉਹਨਾਂ ਦਾ ਰਾਤ ਨੂੰ ਪਤਾ ਲੱਗੇਗਾ।
ਤਾਰ ਲਾਈਟਾਂ ਲੱਗੀਆਂ ਨੇ, ਪਤਾ ਲੱਗੂ ਸੱਜਣੋ। ਤੇ ਇਧਰਲੇ ਪਾਸੇ ਨਾਲ ਮੰਜਾ ਲੱਗਿਆ ਵਾ, ਤੇ ਇਹਦੇ ਉੱਤੇ ਹੀ ਬੰਦਾ ਯਾਰ ਜਿਵੇਂ ਕਈ ਵਾਰੀ ਖੜਾਉਣੀ ਆ ਜਾਂ ਗੰਨਾ ਗੁੰਨਾ ਲੋਡ ਕਰਕੇ ਕਿਸੇ ਮੰਨ ਲਾ ਬੰਦਾ ਫੈਕਟਰੀ ਚ ਲਾਉਣ ਵਗ ਗਿਆ, ਟਰਾਲੀ ਨਹੀਂ ਖਾਲੀ ਹੋਈ, ਬੰਦੇ ਨੇ ਸੌਣਾ, ਰਾਤ ਕੱਟਣੀ ਆ, ਤਾਂ ਜਿਵੇਂ ਮਰਜ਼ੀ ਸੌਂ ਜੇ ਯਾਰ ਸਾਈਡ ਤੇ ਲਾ ਕੇ।
ਹਾਂਜੀ, ਇਹ ਮੰਜਾ ਲੱਗਿਆ ਹੋਇਆ ਜੀ। ਹਾਂਜੀ ਹਾਂਜੀ, ਜਿੱਦਾਂ ਮਰਜੀ ਸਾਈਡ ਤੇ ਲਾ ਕੇ ਆਪਣਾ ਸੌ ਸਕਦਾ।
ਤੇ ਬਾਕੀ ਇੱਕ ਹੋਰ ਚੀਜ਼ ਆ, ਜੇ ਤੁਹਾਡਾ ਇਹਦੇ ਵਿੱਚ ਗੰਨਾ ਚਾਹੇ ਕੋਈ ਅਨਾਜ ਵਗੈਰਾ ਲੋਡ ਕਰਿਆ ਵਾ, ਪਿੱਛੇ ਵੀ ਬਾਈ ਨੇ ਜਿੰਦਾ ਲੱਗਦਾ ਕਰਤਾ ਨਾ, ਡਾਲਾ ਖੁੱਲੇ, ਅੱਖਾਂ ਬੰਦ ਕਰਕੇ ਖੜਾ ਦਿਓ।
ਇਹ ਦੇਖੋ ਵੀਰ ਜੀ, ਇਹ ਇਹ ਬਾਰਿਸ਼ ਕਰਕੇ ਥੋੜਾ ਗੰਦਾ ਹੋ ਰਿਹਾ। ਇਹ ਇੱਥੇ ਚਾਸੀ ਦੇ ਵੀ ਆਪਾਂ ਨੇ ਲੇਜ਼ਰ ਕਟਿੰਗ ਦੇ ਨਾਲ ਬਹੁਤ ਡਿਜ਼ਾਈਨ ਕੀਤੇ ਹੋਏ ਆ।
ਠੀਕ ਹੈ, ਕਿਆ ਬਾਤ ਆ ਯਾਰ।
ਹਾਂਜੀ,
ਇਹ ਆ ਗਈ ਸੋਲਾਂ ਸੱਤ। ਤੇ ਵਜਨ ਇਹਨਾਂ ਦਾ ਜਿਹੜੀਆਂ ਸੋਲਾਂ ਫੁੱਟੀਆਂ ਟਰਾਲੇ ਆਪਣੇ ਕੋਲ।
ਇਹਨਾਂ ਦਾ ਵੀਰ ਜੀ ਇਕੱਤੀ ਪਲੱਸ ਵਜਨ ਹੈ ਜਿਹੜਾ, ਉਹ ਨਾ ਤਾਂ ਵੱਧ ਹੈ ਨਾ ਘੱਟ ਹੈ।
ਠੀਕ ਹੈ,
ਇਹਨਾਂ ਨੂੰ ਆਪਾਂ ਇਹ ਇਕੱਤੀ ਪਲੱਸ ਵਾਲੀ ਵਜਨ ਦੀ ਜਿਹੜੀ ਟਰਾਲੀਆਂ ਨੇ, ਇਹਨਾਂ ਦੀ ਆਪਾਂ ਗਰੰਟੀ ਦੇਵਾਂਗੇ।
ਠੀਕ ਹੈ,
ਗੰਨਾ, ਰੇਤਾ, ਪੱਥਰ, ਕਣਕ, ਝੋਨਾ ਦਾ ਆਪਣਾ ਆਮ ਹੈ, ਜਿੰਨਾ ਮਰਜ਼ੀ ਲੋਡ ਪਾਓ, ਕੋਈ ਦਿੱਕਤ ਆਏਗੀ ਇੱਥੇ ਟਰਾਲੀ ਖੜੀ ਕਰ ਜੋ, ਆਪਣੀ ਫੁੱਲ ਗਰੰਟੀ ਹੈ ਜੀ ਪੰਜ ਸਾਲ ਦੀ।
ਠੀਕ ਹੈ, ਕਣਕ ਝੋਨਾ ਤਾਂ ਆਮ ਆ। ਠੀਕ ਹੈ, ਪੰਜ ਸਾਲ ਦੀ ਫੁੱਲ ਗਾਰੰਟੀ ਆ।
ਹਾਂਜੀ,
ਤੇ ਆਹ ਬਾਰਾਂ ਫੁੱਟੀਆਂ ਆ ਗਈਆਂ, ਇਹਨਾਂ ਦਾ ਵੀ ਤੁਸੀਂ ਦੱਸਿਆ ਵਜਨ ਬਹੁਤ ਆ ਯਾਰ।
ਇਹ ਬਾਰਾਂ ਫੁੱਟੀਆਂ ਆ ਗਈਆਂ ਨੇ। ਹਾਂਜੀ, ਇਹਨਾਂ ਦਾ ਇੱਕੀ ਬਾਈ ਕੁਇੰਟਲ ਵਜਨ ਹੈ ਜੀ। ਉਹ ਟਰਾਲੀ ਖੜੀ ਆ, ਉਹਦਾ ਬਿੱਡ ਆਪਾਂ ਨੇ ਲੇਜ਼ਰ ਕਟਿੰਗ ਨਹੀਂ ਲਾਇਆ ਤਾਂ ਕਿ ਕਈ ਵੀਰ ਹਲਕਾ ਬਿੱਡ ਮੰਗਦੇ ਨੇ, ਉਹਦਾ ਇੱਕੀ ਕੁਇੰਟਲ ਵਜਨ ਹੈ ਜੀ।
ਇਹ ਚੀਜ਼ ਦੇ ਵਿੱਚ ਯਾਰ ਮੈਂ ਤੇਰੇ ਨਾਲ ਪੂਰਾ ਸਹਿਮਤ ਹਾਂ, ਜੇ ਆਪਾਂ ਹਲਕੀ ਟਰਾਲੀ ਬਣਾ ਲਈਏ, ਉਹਦੇ ਵਿੱਚ ਵਜਨ ਨਾ ਹੋਵੇ ਤਾਂ ਸੜਕ ਦੇ ਉੱਤੇ ਖੜਕਦੀ ਜਾਂਦੀ ਹੈ, ਤੇ ਜਿਹਦੇ ਨਾਲ ਉਹਦੇ ਟਾਂਕੇ ਟੂੰਕੇ ਵੀ ਪੱਟੇ ਜਾਂਦੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਦੂਆ ਨੰਬਰ ਜਿੱਦਾਂ ਲੋਡ ਦੀ ਟਰਾਲੀਆਂ ਵੀਰ ਜੀ ਝੋਲ ਮਾਰਦੀਆਂ ਨੇ, ਟਰੈਕਟਰ ਦੀ ਰੇਸ ਨਹੀਂ ਆਣ ਦਿੰਦੀਆਂ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਏਗੀ।
ਇਹ ਬਾਜ ਨਹੀਂ ਕਰਦੀ ਭਾਰੀ ਟਰਾਲੀ। ਹਾਂ, ਠੀਕ ਹੈ,
ਤਾਂ ਕਿ ਇਹਦਾ ਜਿਹੜਾ ਬੈਲੈਂਸ ਹੈ ਆਪਾਂ ਆਪਣੇ ਆਪਣੇ ਅੰਦਾਜ਼ੇ ਨਾਲ ਨਹੀਂ ਬਣਾਉਂਦੇ ਵੀ ਇੱਥੇ ਹਿੱਸਾ ਫਿੱਟ ਕਰ ਦੋ, ਇਹ ਕੰਪਿਊਟਰ ਨਾਲ ਬੈਲੈਂਸ ਬਣਦਾ ਆਪਣੇ ਟਰਾਲਿਆਂ ਦਾ।
ਕੰਪਿਊਟਰ ਨਾਲ ਬੈਲੈਂਸ ਬਣਦਾ, ਜਿਵੇਂ ਕਹਿ ਦਈਏ ਜੇ ਪੂਰੀ ਲੋਡ ਹੋਈ ਵੀ ਇਹ ਨਹੀਂ ਹੈਗਾ ਟਰੈਕਟਰ ਐ ਝੋਲ ਮਾਰਦਾ ਜਾਊ।
ਵੀ ਟਰੈਕਟਰ ਝੋਲ ਨਹੀਂ ਮਾਰੇਗਾ ਜੀ, ਕਾਰ ਵਾਂਗੂ ਟਰਾਲੀ ਜਾਏਗੀ ਪਿੱਛੇ। ਪਿੰਡ 'ਚ ਜਿੱਦਾਂ ਆਪਣਾ ਬਲੌਕ ਜੇ ਲੱਗੇ ਹੁੰਦੇ, ਉਹਨਾਂ ਦੇ ਟਰਾਲੀਆਂ ਖੜਕਦੀਆਂ ਨੇ, ਆਪਾਂ ਵੀਰਾਂ ਨੂੰ ਟਰੈਕਟਰ ਦੇ ਦਾਂਗੇ, ਉਹ ਖੜਾ ਵੀਹ ਕਿਲੋਮੀਟਰ ਪਹਿਲਾਂ ਚੈੱਕ ਕਰਕੇ ਆਵੇ, ਜੇ ਟਰਾਲੀ ਖੜਕੇਗੀ ਆਪਣੀ ਲੈਵੇ ਨਾ ਬਸ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਸੱਜਣੋ, ਇੰਨੀ ਗਾਰੰਟੀ ਕੋਈ ਨਹੀਂ ਦਿੰਦਾ ਜਿੰਨੀਆਂ ਇੱਧਰ ਮੋਹਣ ਚੱਕੀ ਜਾਂਦਾ।
ਹੋਰ ਬੋਲੋ ਜੀ।
ਐਡਰੈਸ ਤੁਹਾਨੂੰ ਦੱਸਾਂਗੇ। ਤੇ ਮੋਹਨ ਦੋ ਟਰਾਲੀਆਂ ਰਹਿ ਗਈਆਂ ਇੱਧਰਲੇ ਪਾਸੇ, ਤੇ ਬਾਕੀ ਟਰਾਲੀਆਂ ਯਾਰ, ਜਦੋਂ ਤੁਸੀਂ ਬਾਈ ਕੋਲ ਵੱਡੀ ਟਰਾਲੀ ਆ, ਟਰਾਲੇ ਆ, ਛੋਟੀ ਟਰਾਲੀ ਆ, ਗਿਆਰਾਂ ਦਸ ਜਿਹੜੀ ਮਰਜ਼ੀ ਲੈਣ ਆ ਗਏ, ਪਹਿਲੀ ਗੱਲ ਤਾਂ ਬਾਈ ਕੋਲ ਤਿਆਰ ਹੀ ਖੜੀਆਂ ਹੁੰਦੀਆਂ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਬਾਅਦ ਦੇ ਵਿੱਚ ਜੇ ਤੁਸੀਂ ਸਪੈਸ਼ਲ ਕੋਈ ਚੀਜ਼ ਕਰਵਾਉਣੀ ਆ, ਜਿਵੇਂ ਕਿਸੇ ਵੀਰ ਨੇ ਬੈੱਡ ਵੱਡਾ ਬਣਵਾਉਣਾ, ਗੋਤ ਲਿਖਾਉਣਾ, ਤਾਂ ਵੀ ਸਮਾਂ ਬਹੁਤ ਘੱਟ ਦਿੰਦਾ।
ਹਾਂਜੀ
ਹਫਤੇ ਦੇ ਵਿੱਚ ਕਹਿੰਦਾ ਸੋਲਾਂ ਫੁੱਟੀ ਤਿਆਰ ਕਰ ਦਿੰਦੇ, ਜੇ ਤੁਸੀਂ ਬਾਰਾਂ ਫੁੱਟੀ ਜਾਂ ਚੌਦਾਂ ਕਰਨੀ ਉਹ ਤਾਂ ਉਦੋਂ ਵੀ ਘੱਟ ਸਮੇਂ 'ਚ ਹੋ ਜੂ।
ਉਹ ਹਾਂਜੀ, ਇੱਕ ਅੱਧਾ ਦਿਨ ਘੱਟ, ਪਰ ਆਪਾਂ ਇੱਕ ਇੱਕ ਅੱਧਾ ਦਿਨ ਫਾਲਤੂ ਹੀ ਲੈਂਦੇ ਆ ਤਾਂ ਕਿ ਆਪਾਂ ਕਿਸੇ ਤੋਂ ਟਾਈਮ ਤੋਂ ਨਾ ਉਹ ਹੋਵੇ ਵੀ ਕੋਈ ਇਹ ਨਾ ਕਹਿ ਸਕੇ ਵੀ ਟਾਈਮ ਵੱਧ ਲਾਇਆ, ਵੀ ਇੱਕ ਅੱਧਾ ਦਿਨ ਆਪਾਂ ਫਾਲਤੂ ਹੀ ਲੈਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੋਹਨ ਬਾਈ, ਇਹਦਾ ਸਾਈਜ਼ ਕੀ ਹੈ ਟਰਾਲੀ ਦਾ?
ਇਹਦਾ ਤੇਰਾਂ ਫੁੱਟ ਸਾਈਜ਼ ਹੈ ਜੀ, ਤੇ ਤੇਰਾਂ ਸੱਤ ਹੈ ਜੀ ਸਾਈਜ਼।
ਇਹ ਤੇਰਾਂ ਫੁੱਟ ਸਾਈਜ਼ ਦੇ ਵਿੱਚ ਤੇਰਾਂ ਸੱਤ। ਠੀਕ ਹੈ,
ਇਹਨਾਂ ਦਾ ਅੰਦਰ ਅੰਦਰ ਦਾ ਸਾਈਜ਼ ਹੈ ਵੀਰ ਜੀ, ਕਦੇ ਵੀ ਸਾਈਜ਼ ਅੰਦਰ ਅੰਦਰ ਦਾ ਹੀ ਮੰਨਿਆ ਜਾਂਦਾ, ਤਾਂ ਕਿ ਕਿਸੇ ਵੀਰ ਨੂੰ ਬਾਹਰ ਦਾ ਚਾਹੀਦਾ ਉਹ ਆਰਡਰ ਤੇ ਤਿਆਰ ਹੋਗੀ।
ਠੀਕ ਹੈ, ਹਾਂਜੀ ਹਾਂਜੀ, ਬਿਲਕੁਲ। ਤੇ ਇਹ ਜਿਹੜੀ ਸਾਰੀਆਂ ਟਰਾਲੀਆਂ ਆਪਾਂ ਲਗਭਗ ਸਾਰੀਆਂ ਦਿਖਾਤੀਆਂ, ਤੇ ਜਿਹੜੀ ਇਹਦੇ ਬਾੜ ਆਪਾਂ ਸਾਈਡ ਵਾਲੀ ਯੂਜ਼ ਕਰਦੇ ਆ, ਇਹ ਦਸ ਕੇਜੀ ਹੁੰਦੀ ਆ।
ਹਾਂਜੀ ਹਾਂਜੀ, ਦਸ ਗੇਜ ਹੀ ਹੈ ਵੀਰ ਜੀ, ਦਸ ਗੇਜ ਹੈਵੀ ਹੈ ਜੀ, ਦਸ ਗੇਜ।
ਠੀਕ ਹੈ,
ਇਸ ਕਰਕੇ ਆਪਾਂ ਸਾਰਿਆਂ ਨੂੰ ਦਸ ਗੇਜ ਹੀ ਲਾਉਂਦੇ ਆ।
ਠੀਕ ਹੈ।
ਇਸ ਤੋਂ ਬਾਅਦ ਕਸਟਮਰ ਦੀ ਕੋਈ ਡਿਮਾਂਡ ਹੈ, ਆਪਾਂ ਅੱਠ ਗੇਜ ਲਾ ਦਾਂਗੇ, ਪਰ ਬਾਰਾਂ ਨਹੀਂ ਲਾਵਾਂਗੇ, ਬਾਰਾਂ ਚਾਦਰ ਹਲਕੀ ਹੁੰਦੀ ਹੈ ਜੀ।
ਤੇ ਫਰਸ਼ ਆ ਜਿਵੇਂ ਤੁਸੀਂ ਉਹਦੇ ਜਹਾਜ਼ੀ ਲਾਇਆ ਵਾ, ਜੇ ਕਿ ਜਹਾਜ਼ੀ ਫਰਸ਼ ਹੀ ਆ ਸਾਰੀਆਂ ਦੇ, ਜਹਾਜ਼ੀ ਫਰਸ਼ ਨੇ।
ਇਹਨੂੰ ਵੀ ਜਹਾਜ਼ੀ ਹੈ ਜੀ, ਇਹਨੂੰ ਵੀ ਜਹਾਜ਼ੀ ਹੈ ਜੀ, ਸਾਰੀਆਂ ਨੂੰ ਜਹਾਜ਼ੀ ਹੈ, ਤਾਂ ਕਿ ਜਹਾਜ਼ੀ ਫਰਸ਼ ਦੀ ਲਾਈਫ ਬਹੁਤ ਜ਼ਿਆਦਾ ਹੈ ਵੀਰ ਜੀ। ਇਹ ਪਹਿਲਾਂ ਹੀ ਪਾਣੀ 'ਚ ਚੱਲਿਆ ਹੋਇਆ ਹੁੰਦਾ, ਇਹਨੂੰ ਜੰਗ ਜੁੰਗ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ ਫਰਸ਼ ਨੂੰ, ਦਿੱਕਤ ਹੀ ਨਹੀਂ ਹੈਗੀ।
ਠੀਕ ਹੈ, ਦਿੱਕਤ ਨਹੀਂ ਹੁੰਦੀ ਤੇ ਕੁਆਲਿਟੀ ਬਾਹਲੀ ਜ਼ਿਆਦਾ ਚੰਗੀ ਹੁੰਦੀ ਆ।
ਹਾਂਜੀ,
ਤੇ ਇਹ ਆ ਗਈ ਜੀ ਤੇਰਾਂ ਸੱਤ, ਇਹਦਾ ਵਜਨ ਵੁਜਨ ਕਿੰਨਾ ਹੋਊ?
ਇਹਦਾ ਵਜਨ ਹੈ ਜੀ ਛੱਬੀ ਕੁਇੰਟਲ, ਰੇਟ ਇਹਦਾ ਦੋ ਲੱਖ ਤੀਹ ਹਜ਼ਾਰ ਰੁਪਏ ਵੀਰ ਜੀ।
ਦੋ ਲੱਖ ਤੀਹ ਹਜ਼ਾਰ ਰੁਪਇਆ।
ਇਹਨੂੰ ਦਸ ਇੰਚੀ ਚਾਸੀ ਦੇ ਵਿੱਚ ਨੇ, ਜਿਹੜੇ ਵੀ ਆਪਾਂ ਨੇ ਸੋਲਾਂ ਫੁੱਟ ਚੌਦਾਂ ਫੁੱਟ ਦਿਖਾਏ ਆ, ਬਾਰਾਂ ਫੁੱਟ ਅੱਠ ਇੰਚੀ ਚਾਸੀ ਦੇ ਵਿੱਚ ਨੇ ਜੀ।
ਠੀਕ ਹੈ, ਠੀਕ ਹੈ,
ਬਾਕੀ ਅੱਠ ਇੰਚੀ ਚਾਸੀ ਦੇ ਵਿੱਚ ਤੇਰਾਂ ਫੁੱਟ ਵੀ ਚੱਲ ਜਾਏਗਾ, ਉਹਦਾ ਰੇਟ ਦੋ ਪੰਦਰਾਂ ਆ ਜਾਏਗਾ।
ਦੋ ਪੰਦਰਾਂ। ਤੇ ਆਹ ਮੇਰੇ ਕੋਲ ਜਿਵੇਂ ਕਰੀਏ ਬੱਖ ਜੇ ਲੱਗਦੀ ਆ ਸਾਰਿਆਂ ਨੂੰ, ਹੁਣ ਇਹਦੇ ਬਾਰੇ ਦੱਸੀ।
ਹਾਂਜੀ, ਇਹ ਸਭ ਤੋਂ ਹਲਕਾ ਮਾਡਲ ਆਪਾਂ ਨੇ ਤਿਆਰ ਕਰਿਆ ਹੋਇਆ ਵੀਰ ਜੀ। ਇਹਦਾ ਵਜਨ ਸਤਾਰਾਂ ਪਲੱਸ ਹੈ ਜੀ, ਸਤਾਰਾਂ ਅਠਾਰਾਂ ਕੁਇੰਟਲ ਵਜਨ ਹੈ ਇਹਦਾ।
ਠੀਕ ਹੈ, ਸਤਾਰਾਂ ਅਠਾਰਾਂ ਕੁਇੰਟਲ ਵਜਨ ਆ।
ਇਹ ਆਪਾਂ ਨੇ ਛੋਟੇ ਜ਼ਿਮੀਂਦਾਰ ਵਾਸਤੇ ਤਿਆਰ ਕਰੀ ਹੋਈ ਹੈ, ਜਿਹਦੀ ਇੱਕ ਦੋ ਕਿੱਲੇ ਦੀ ਖੇਤੀ ਹੈ। ਇਹਦੀ ਆਪਣੇ ਆਪਾਂ ਨੇ ਗਰੰਟੀ ਨਹੀਂ ਦੇਣੀ ਜਿੱਦਾਂ ਹੋਰ ਟਰਾਲਿਆਂ ਦੀ ਗਰੰਟੀ ਦਿੰਦੇ ਆ।
ਇਹਦਾ ਸਾਈਜ਼ ਸੂਜ ਕੀ ਆ ਟਰਾਲੇ ਦਾ?
ਇਹਦਾ ਬਾਰਾਂ ਸਾਢੇ ਛੇ ਹੈ ਜੀ।
ਇਹ ਬਾਰਾਂ ਫੁੱਟੀ ਹੈ ਜੀ, ਬਾਰਾਂ ਸਾਢੇ ਛੇ, ਸਤਾਰਾਂ ਕੁਇੰਟਲ ਵਜਨ।
ਹਾਂਜੀ ਹਾਂਜੀ,
ਤੇ ਬਾਕੀ ਯਾਰ ਜਿਵੇਂ ਕਹੀਏ ਸੋਹਣੀ ਟਰਾਲੀ ਇਹ ਵੀ ਬਹੁਤ ਬਣੀ ਆ ਯਾਰ।
ਲੁੱਕ ਇਹਦੀ ਵੀ ਸੋਹਣੀ ਹੈ ਵੀਰ ਜੀ, ਜਿੱਦਾਂ ਆਪਾਂ ਪੁਰਾਣੇ ਮਾਡਲ ਦੀ ਦੇਖਦੇ ਹਾਂ, ਸੋਹਣ ਦੇਖਣ 'ਚ ਹੀ ਸੋਹਣੀ ਲੱਗਦੀ, ਲੁੱਕ ਇਹਦੀ ਵੀ ਇੰਨਾ ਵਰਗੀ ਹੈ, ਪਰ ਇਹਨੂੰ ਮਾਲ ਹਲਕਾ ਹੈ ਜੀ।
ਠੀਕ ਹੈ, ਮਾਲ ਹੀ ਹਲਕਾ ਲੱਗਿਆ ਵਾ।
ਇਹ ਹਾਂ, ਇਹ ਕਣਕ ਝੋਨੇ ਦੇ ਵਾਸਤੇ ਹੀ ਕਾਮਯਾਬ ਹੈ। ਇਹਦੇ 'ਚ ਮੱਟੀ ਭਰਤ 'ਚ ਨਹੀਂ ਆਪਾਂ ਚਲਾ ਸਕਦੇ, ਦੂਏ ਸਾਰੇ ਚੱਲਣਗੇ ਆਪਣੇ।
ਠੀਕ ਹੈ, ਠੀਕ ਹੈ। ਤੇ ਹੁਣ ਮੋਹਨ ਐਂ ਦੱਸ, ਜਿਵੇਂ ਬੰਦੇ ਨੇ ਤੋਂ ਡਬਲ ਹਿੱਸੇ ਲਈ ਟਰਾਲਾ ਤਿਆਰ ਕਰਾਉਣਾ ਵੱਡਾ ਛੱਬੀ ਫੁੱਟਾ, ਉਹਦੇ ਵਿੱਚ ਆਪਣਾ ਸਿਸਟਮ ਵਿੱਚ ਦੇਖਦੇ ਆ ਆਪਾਂ ਇਕੱਲੇ ਸਿੱਧਾ ਦੋ ਹਿੱਸੇ ਲਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਡਬਲ ਹਿੱਸੇ ਦੇ ਵਿੱਚ ਵੀ ਤਿਆਰ ਕਰ ਦਿੰਦੇ ਹੋ ਫਿਰ ਟਰਾਲੀ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ।
ਹਾਂਜੀ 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 ਹਾਂਜੀ
ਤੇ ਜੇ ਕਿਲੋ ਦੇ ਹਿਸਾਬ ਨਾਲ ਤੁਸੀਂ ਲੈ ਕੇ ਆਣੇ ਆ, ਬਾਈ ਕਹਿੰਦਾ ਵੀ ਅਠਾਸੀ ਰੁਪਏ ਕਿਲੋ ਦੇ ਹਿਸਾਬ ਨਾਲ ਵੀ ਟਰਾਲੀ ਤਿਆਰ ਕਰ ਦੂ। ਬਾਕੀ ਮਾਨਤਾ ਨੇ ਜੇ ਦੂਰੋਂ ਆਓਗੇ ਹੋਰ ਵੀ ਹੋ ਜੂ ਤੁਹਾਡਾ ਯਾਰ।
ਹਾਂਜੀ ਹਾਂਜੀ, ਹੋਰ ਵੀ ਹੋ ਜਾਏਗਾ ਜੀ।
ਤੇ ਟਰਾਲਾ ਤੁਸੀਂ ਕੋਈ ਵੀ ਤਿਆਰ ਕਰਾਉਣਾ ਯਾਰ ਤਾਂ ਬਾਈ ਦਾ ਨੰਬਰ ਚੱਕ ਕੇ ਲਾ ਲਓ। ਇਦੋਂ ਸਸਤੇ ਰੇਟ ਦੇ ਵਿੱਚ ਤੁਹਾਨੂੰ ਸੋਹਣਾ ਚੰਗਾ ਟਰਾਲਾ ਕਿਸੇ ਨੇ ਨਹੀਂ ਦੇਣਾ। ਤੇ ਬਾਕੀ ਯਾਰ ਜਿੰਨੀ ਗੱਲ ਕਹੀ ਆ ਉਨੀ ਨਿਬੜੂ, ਜਿੰਨਾ ਵਜਨ ਕਹਿਤਾ ਉਨਾ ਹੀ ਹੋਊਗਾ ਟਰਾਲੀ, ਜਿਹੜੀ ਚੀਜ਼ ਕਹਿਤੀ ਉਹ ਲੱਗੀ ਹੋਊ।
ਹਾਂਜੀ, ਬਾਕੀ ਬਾਕੀ ਦੂਆ ਨੰਬਰ ਇਹ ਹੈ ਵੀਰ ਜੀ, ਜਿੱਦਾਂ ਆਰਡਰ ਕਰਦੇ ਆ ਵੀਰ ਆਪਣੇ ਕੋਲ, ਇਹ ਨਹੀਂ ਹੈਗਾ ਆਪਾਂ ਪੰਜਾਹ ਹਜ਼ਾਰ ਐਡਵਾਂਸ ਲੇਵਾਂਗੇ ਲੱਖ, ਸਿਰਫ ਓਨਲੀ ਆਪਾਂ ਦਸ ਹਜ਼ਾਰ ਤੇ ਟਰਾਲੀ ਤਿਆਰ ਕਰ ਦਾਂਗੇ ਜੀ,
ਹਾਂਜੀ, ਠੀਕ ਹੈ, ਠੀਕ ਹੈ, ਕਿਆ ਬਾਤ ਆ ਯਾਰ। ਤੇ ਹੁਣ ਇੱਕ ਮੋਹਨ ਬਾਈ ਆਪਣਾ ਐਡਰੈਸ ਕੀ ਆ ਮਾੜਾ ਜਿਹਾ?
ਸਿਰਫ ਦਸ ਹਜ਼ਾਰ ਤੇ। ਆਪਣਾ ਐਡਰੈਸ ਵੀਰ ਜੀ ਅੰਬਾਲੇ ਤੋਂ ਭੇਵੇ ਰੋਡ ਤੇ ਹੈ ਜੀ, ਸੰਭੂ ਟੂਲ ਪਲਾਜ਼ਾ ਜਿਹੜਾ ਜਿੱਥੇ ਕਿਸਾਨ ਬੈਠੇ ਸੀ ਆਪਣੇ, ਉੱਥੋਂ ਰੋਡ ਆ ਰਿਹਾ ਹੈ ਜੀ ਭੇਵਾ ਰੋਡ, ਉੱਥੇ ਅਠਾਰਾਂ ਕਿਲੋਮੀਟਰ ਚੱਲ ਕੇ ਆਪਣਾ ਨੱਗਲ ਪਿੰਡ ਹੈ ਜੀ, ਉਸ ਤੋਂ ਇੱਕ ਕਿਲੋਮੀਟਰ ਸੜਕ ਆਪਣੀ ਦੁਕਾਨ ਤੇ ਸੜਕ ਆ ਰਹੀ ਹੈ ਵੀਰ ਜੀ।
ਹਾਂਜੀ, ਦੁਕਾਨ ਤੇ ਸੜਕ ਆ ਰਹੀ ਆ।
ਮੋਹਨ ਇੰਟਰਪ੍ਰਾਈਜ਼ ਟਰਾਲੀ ਐਗਰੀਕਲਚਰ, ਕਿਸੇ ਨੂੰ ਵੀ ਪੁੱਛ ਸਕਦੇ।
ਬਾਕੀ ਅੰਬਾਲੇ ਆ ਕੇ ਯਾਰ ਬਾਈ ਦਾ ਨਾਂ ਲੈ ਦਿਓ, ਤੇ ਜੇ ਕੋਈ ਵੀ ਜਾਣਕਾਰੀ ਹੋਰ ਵੀ ਲੈਣੀ ਆ ਜਾਂ ਐਡਰੈਸ ਤੇ ਵੀ ਨਹੀਂ ਆਇਆ ਜਾਂਦਾ ਯਾਰ, ਨੰਬਰ ਉੱਤੇ ਲਾਤਾ।
ਲੋਕੇਸ਼ਨ ਵੀ ਭੇਜ ਦਾਂਗੇ ਆਪਾਂ, ਘਰੇ ਬੈਠੇ ਟਰਾਲੇ ਦੀ ਫੋਟੋਆਂ ਮੰਗਾ ਸਕਦੇ ਹੋ, ਵੀਡੀਓ ਪੂਰੀ ਤਸੱਲੀ ਕਰਕੇ ਫੇਰ ਘਰ ਤੋਂ ਚਲੋ ਵੀਰ ਜੀ ਸਾਰੀ ਉਹ।
ਠੀਕ ਹੈ, ਠੀਕ ਹੈ। ਤੇ ਹੁਣ ਇੱਕ ਚੀਜ਼ ਹੋਰ ਰਹਿ ਗਈ ਮੋਹਨ, ਜਿਵੇਂ ਟਰਾਲਾ ਤਿਆਰ ਕਰਾਤਾ, ਜਿਵੇਂ ਹੁਣ ਆਪਾਂ ਹਰਿਆਣੇ ਦੇ ਵਿੱਚ ਖੜੇ ਆ, ਪੰਜਾਬ ਦੇ ਵੀ ਬੰਦਾ ਜਾਂ ਗੁਰਦਾਸਪੁਰ ਵਾਲੀ ਸਾਈਡੋਂ ਟਰਾਲਾ ਤਿਆਰ ਕਰਾਉਣਾ, ਜਾਂ ਬੰਦੇ ਨੇ ਮੰਨ ਲਾ ਵੀ ਮਹਾਰਾਸ਼ਟਰ ਕਨੂੰ ਵੀ ਤਿਆਰ ਕਰਾਉਣਾ, ਡਿਲੀਵਰੀ ਆਪਣੀ ਹੋ ਜਾਂਦੀ ਹੈ?
ਹਾਂਜੀ ਹਾਂਜੀ ਹਾਂਜੀ। ਡਿਲੀਵਰੀ, ਹੋਮ ਡਿਲੀਵਰੀ ਦਾ ਆਪਣੇ ਕੋਲ ਫੁੱਲ ਪ੍ਰਬੰਧ ਹੈ ਵੀਰ ਜੀ।
ਠੀਕ ਹੈ,
ਇਹ ਆਪਣੇ ਕੋਲ ਗੱਡੀਆਂ ਵਾਲੇ ਲੱਗੇ ਹੋਏ ਆ, ਰੇਟ ਉਹਨਾਂ ਦੇ ਜਾਇਜ਼ ਹੈ, ਤਾਂ ਕਿ ਉਹਨਾਂ ਨੂੰ ਪਤਾ ਹੈ ਅਗਰ ਇੱਕ ਗੱਡੀ ਵਾਲੇ ਨੂੰ ਰੇਟ ਜ਼ਿਆਦਾ ਮੰਗ ਲਿਆ, ਆਪਾਂ ਦੂਏ ਨੂੰ ਭੇਜ ਦੇਣਾ।
ਠੀਕ ਹੈ, ਬਿਲਕੁਲ
ਉਹ ਆਪਾਂ ਤੋਂ ਪਹਿਲਾਂ ਹੀ ਰੇਟ ਜਾਇਜ਼ ਮੰਗਦੇ, ਜਿੱਥੇ ਮਰਜ਼ੀ ਪਹੁੰਚਾਣੀ ਆ ਉੱਥੇ ਆਪਾਂ ਪਹੁੰਚਾ ਦਾਂਗੇ, ਕੋਈ ਦਿੱਕਤ ਨਹੀਂ।
ਠੀਕ ਹੈ। ਜਿਵੇਂ ਕਹਦੇ ਡਿਲੀਵਰੀ ਵੀ ਹੋ ਜੂ, ਆਲ ਇੰਡੀਆ ਡਿਲੀਵਰੀ ਕਰ ਦਿੰਦਾ ਬਾਈ।
ਹਾਂਜੀ
ਬਸ ਤੂੰ ਆਰਡਰ ਦੇਣਾ ਕੱਲਾ, ਟਰਾਲੇ ਦਾ ਸਾਈਜ਼ ਦੱਸਣਾ, ਉਦੋਂ ਬਾਅਦ ਚ ਕੰਮ ਰਹਿ ਗਿਆ ਬਾਈ ਮੋਹਨ ਦਾ, ਉਹ ਇਹਨੇ ਆਪ ਹੀ ਕਰ ਦੇਣਾ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਸੱਤ ਜ਼ੀਰੋ ਦੋ ਸੱਤ ਸੱਤ ਦੁਬਾਰਾ ਸੱਤ ਸੱਤ ਹੈ ਜੀ, ਇੱਕ ਅੱਠ ਇੱਕ ਹੈ, ਸੱਤਰ ਦੋ ਸੌ ਸਤੱਤਰ ਸਤੱਤਰ ਇੱਕ ਸੌ ਇਕਿਆਸੀ।
ਹਾਂਜੀ ਹਾਂਜੀ, ਠੀਕ। ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ ਸੱਜਣੋ, ਝਾਕ ਕੇ ਲਾ ਲਿਓ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਮੋਹਨ।
ਧੰਨਵਾਦ ਵੀਰ ਜੀ, ਤੁਸੀਂ ਇੱਥੇ ਆਏ ਹੋ ਆਪਣੇ ਕੋਲ, ਤੁਹਾਡਾ ਧੰਨਵਾਦ।
ਹਾਂਜੀ,
ਬਾਕੀ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਆਪਣੀ।
ਤੇ ਹੁਣ ਸ਼ੇਅਰ ਕਰ ਦਿਓ ਜੀ ਦੱਬ ਕੇ। ਧੰਨਵਾਦ ਜੀ।
ਧੰਨਵਾਦ।